ਤੇ ਜੇਕਰ ਉਸ ਸਮੇਂ ਦੀ ਤੁਲਨਾ ਅੱਜ ਦੇ ਸਮੇਂ ਨਾਲ ਕੀਤੀ ਜਾਵੇ ਤਾਂ ਦਰਖਤ ਉਹਦੇ ਉਸ ਸਮੇਂ ਦੇ ਮੁਤਾਬਕ ਇਹ ਕਹਿ ਲਓ ਕਿ ਕਿਨਾਰੇ ਜਿਹੜੇ ਸਰਕਾਰ ਦੇ ਦਰਖਤ ਵੀ ਲੱਗੇ ਹੁੰਦੇ ਨੇ ਜਾਂ ਨਹਿਰਾਂ ਦੇ ਕੰਢੇ
ਜੀ। ਮਤਲਬ ਤਿੰਨ ਹਿੱਸਾ ਦਰਖਤ ਉਹ ਸਮੇਂ ਨਾਲੋਂ ਅੱਜ ਘਟ ਗਏ ਨੇ।
ਘਟ ਗਏ। ਤਾਂ ਕਾਰਨ ਇਹੀ ਹੈ ਜਿਹੜਾ ਅੱਜ 50 ਡਿਗਰੀ ਸੈਲਸੀਅਸ ਜਿਹੜਾ ਤਾਪਮਾਨ ਹੋਇਆ ਹੋਇਆ, ਤੇ ਕਿਉਂਕਿ ਧਰਤੀ ਦੇ ਹੇਠਲਾ ਪਾਣੀ ਵੀ ਅਸੀਂ ਕੱਢੀ ਜਾਂਦੇ ਹਾਂ, ਥੱਲੇ ਧਰਤੀ ਵੀ ਗਰਮ ਹੋਈ ਤੇ ਉੱਪਰੋਂ ਅਸੀਂ ਦਰਖਤ ਵੱਢੀ ਜਾਂਦੇ ਹਾਂ।
ਹੂੰ ਹੂੰ ਜੀ। ਜੰਗਲਾਤ ਵਿਭਾਗ ਬਣਿਆ ਹੋਇਆ ਪੰਜਾਬ ਦਾ ਇੱਕ, ਉਹਦੇ ਮੰਤਰੀ ਵੀ ਹੁੰਦੇ ਨੇ, ਉਹ ਬਹੁਤ ਵੱਡਾ ਡਿਪਾਰਟਮੈਂਟ ਆ, ਉਹਦੇ ਵਿੱਚ ਅਫਸਰ ਵੀ ਨੇ, ਫੋਰੈਸਟ ਅਧਿਕਾਰੀ ਵੀ ਨੇ, ਤਨਖਾਹਾਂ ਲੈਂਦੇ ਨੇ ਤੇ ਮੰਤਰੀ ਸਾਹਿਬ ਬੜੇ ਬੜੇ ਸੁਵਿਧਾਵਾਂ ਲੈਂਦੇ ਨੇ। ਜੰਗਲਾਤ ਮੰਤਰੀ ਦੀ ਜੇ ਗੱਲ ਕਰੀਏ ਵੀ ਅਸੀਂ ਜੰਗਲਾਂ ਨੂੰ ਵਧਾਵਾਂਗੇ, ਜੰਗਲ ਲਾਵਾਂਗੇ, ਪਰ ਇੱਥੇ ਪੰਜਾਬ 'ਚ ਉਲਟ ਹੋ ਰਿਹਾ। ਪਿਛਲੀ ਸਰਕਾਰ ਦੀ ਗੱਲ ਕਰੀਏ, ਜੰਗਲਾਤ ਮੰਤਰੀ ਜੇਲ੍ਹ ਚਲਾ ਗਿਆ, ਉਹ ਕਹਿੰਦੇ ਵੀ ਜੰਗਲ ਲਾਉਣੇ ਕੀ ਨੇ, ਵਢਾ ਵਢਾ ਕੇ ਖਾਂਦਾ ਰਿਹਾ ਤੇ ਵਿਭਾਗ ਸੁੱਤਾ ਪਿਆ, ਵਿਭਾਗ ਦੀਆਂ ਜ਼ਮੀਨਾਂ ਤੇ ਲੋਕਾਂ ਨੇ ਕਬਜ਼ੇ ਕਰ ਰੱਖੇ ਨੇ ਤੇ ਇਹਨਾਂ ਦੇ ਦਰਖਤ ਵੱਢ ਵੱਢ ਕੇ ਲੋਕਾਂ ਨੇ ਵੇਚਤੇ ਨੇ।
ਜੀ ਜੀ
ਤੇ ਕਿੱਧਰ ਨੂੰ ਜਾ ਰਿਹਾ punjab sarkar ਫਿਰ ਇਹਦੀ ਜ਼ਿੰਮੇਵਾਰ ਨਹੀਂ ਨਾਲ?
ਜੀ ਜੀ ਜੀ। ਜੇਕਰ ਇਸ ਦੀ ਨਾ ਮਕਬੂਲ ਜੀ ਇਸ ਦੀ ਕੋਈ ਜਾਂਚ ਕਰਵਾਈ ਜਾਵੇ ਤਾਂ ਜਿਹੜਾ ਇਹਨਾਂ ਦੇ ਅੰਕੜੇ, ਤੁਸੀਂ ਅੰਕੜੇ ਲੈ ਲਓ ਇਹਨਾਂ ਦੇ ਪਿਛਲੇ, ਜ਼ਿਆਦਾ ਨਹੀਂ ਤਾਂ ਮੈਂ ਕਹਿੰਦਾ 5 ਸਾਲਾਂ ਦੇ ਅੰਕੜੇ ਲੈ ਲਓ, ਇਹਨਾਂ ਨੇ ਲੱਖਾਂ ਦਰਖਤ ਕਾਗਜ਼ਾਂ ਦੇ ਵਿੱਚ ਲਾ ਕੇ ਵੱਡੇ ਕਰਕੇ ਹੋ ਸਕਦਾ ਉਹ ਐਕਸਪਾਇਰ ਵੀ ਕਰਤੇ ਹੁਣ।
ਹੂੰ
ਕਿ ਜਿਹੜੇ ਇਹ ਅਫਸਰ ਨੇਗੇ ਫੋਰੈਸਟ ਵਿਭਾਗ ਦੇ, ਇਹ ਸਿਰਫ ਇਹ ਜਿਹੜੇ ਏਸੀਆਂ ਵਾਲੇ ਦਫ਼ਤਰ ਨੇ, ਕਿਉਂਕਿ ਇਹ ਵੀ ਏਸੀਆਂ ਤੋਂ ਬਾਹਰ ਨਿਕਲ ਕੇ ਰਾਜੀ ਨਹੀਂ। ਜੇ ਬਾਹਰ ਨਿਕਲਣਗੇ ਤਾਂ ਹੀ ਇਹਨਾਂ ਨੂੰ ਪਤਾ ਲੱਗੂ ਵੀ ਜਿਹੜੇ ਸਾਡੇ ਮਹਿਕਮੇ ਦੇ ਰਿਕਾਰਡ ਦੇ ਵਿੱਚ ਦਰਖਤ ਨੇਗੇ, ਉਹ ਉਹਨਾਂ ਨੂੰ ਪਾਣੀ ਪੈ ਰਿਹਾ, ਉਹਨਾਂ ਦੀ ਕੇਅਰ ਹੋ ਰਹੀ ਹੈ। ਤੇ ਜੇਕਰ ਮੈਂ ਇਹ ਲੋਕਾਂ ਨੂੰ ਨਹੀਂ ਕਹਿੰਦਾ, ਜੇਕਰ ਸਰਕਾਰੀ ਅੰਕੜੇ ਦੇ ਮੁਤਾਬਕ ਵੀ ਦਰਖਤਾਂ ਦਾ ਪਾਲਣ ਪੋਸ਼ਣ ਹੋ ਜਾਵੇ ਤਾਂ ਫਿਰ ਸਾਡਾ ਪੰਜਾਬ ਹਰਿਆ ਭਰਿਆ ਹੋ ਸਕਦਾ।
ਹੂੰ ਹੂੰ
ਜੀ ਜੀ
ਅਸੀਂ ਖੁਦ ਮੀਡੀਆ ਵਾਲੇ ਹੋਣ ਦੇ ਨਾਤੇ ਜੇ ਇਹਨਾਂ ਨੂੰ ਕਿਤੇ ਕਹਿੰਦੇ ਆ ਨਾ ਵੀ ਤੁਹਾਡੀ ਜਗ੍ਹਾ ਕਿਸੇ ਨੇ ਰੋਕ ਰੱਖੀ ਹੈ, ਤੁਹਾਡੇ ਦਰਖਤ ਵੱਢਤੇ, ਇਹ ਉਲਟਾ ਇਹਨਾਂ ਨੂੰ ਫਾਇਦਾ ਹੋ ਜਾਂਦਾ ਉਹਦਾ, ਇਹ ਉੱਥੋਂ ਪੈਸੇ ਲੈ ਲੈਂਦੇ ਨੇ। ਤੇ ਫਿਰ ਕਿੱਧਰ ਨੂੰ ਕੀ ਕਰਾਂਗੇ ਆਪਾਂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਉਹੀ ਇਹ ਤਾਂ ਉਹੀ ਗੱਲ ਹੈ ਨਾ ਵੀ ਕੁੱਤੀ ਚੋਰਾਂ ਨਾਲ ਰਲੀ ਹੋਈ ਆ। ਇਹ ਤਾਂ ਉਹ ਕਹਾਵਤ ਸਿੱਧ ਹੁੰਦੀ ਹੈ ਕਿ ਕੁੱਤੀ ਚੋਰਾਂ ਨਾਲ ਰਲ ਗਈ। ਜਦੋਂ ਕੁੱਤੀ ਚੋਰਾਂ ਨਾਲ ਰਲਦੀ ਫਿਰ ਤਾਂ ਇਹੀ ਹਾਲ ਹੋਣਾ।
ਅੱਜ ਮਾਨ ਸਾਹਿਬ ਗੱਲ ਕਰਦੇ ਨੇ ਸੂਇਆਂ ਦੀਆਂ ਕੱਸੀਆਂ ਦੀ ਗੱਲ ਕਰਦੇ ਵੀ ਅਸੀਂ ਹਰ ਟੇਲ ਤੇ ਪਾਣੀ ਪਹੁੰਚਾਤਾ, ਪਰ ਜੇ ਆਪਾਂ ਗੱਲ ਕਰੀਏ, ਠੀਕ ਹੈ ਇਹਨਾਂ ਨੇ ਪਾਣੀ ਪਹੁੰਚਾਤਾ, ਉਹ ਜਿਹੜੇ ਸੂਏ ਸੀਗੇ ਜਿਹੜੇ 60-60 ਗੱਠੇ ਦੇ ਸੀਗੇ, ਅੱਜ ਉਹ 10, 15, 20-20 ਗੱਠੇ ਦੇ ਰਹਿ ਗਏ।
ਜੀ
ਉਹਦੇ ਆਲੇ ਦੁਆਲੇ ਜੰਗਲਾਤ ਦੀ ਜਗ੍ਹਾ ਹੁੰਦੀ ਸੀ, ਦਰਖਤ ਹੀ ਦਰਖਤ ਹੁੰਦੇ ਸੀ ਜਦੋਂ ਆਪਾਂ ਸੂਇਆਂ ਤੇ ਜਾਂਦੇ ਸੀ।
ਜੀ
ਅੱਜ ਸੂਆ ਛੋਟਾ ਜਿਹਾ ਖਾਲੀ ਬਣ ਕੇ ਰਹਿ ਗਿਆ, ਨਾ ਉਹਦੀ ਜਗ੍ਹਾ ਆਲੇ ਦੁਆਲੇ ਵਾਲੀ ਛੱਡੀ ਆ, ਲੋਕਾਂ ਨੇ ਵਿੱਚ ਹੀ ਜਗ੍ਹਾ ਝੰਮਤੀ, ਵਿੱਚ ਹੀ ਦਰਖਤ ਵੱਢਤੇ।
ਜੀ ਜੀ
ਨਹਿਰੀ ਵਿਭਾਗ ਕੀ ਕਰਦਾ ਤੇ ਉੱਥੇ ਵੀ ਜੰਗਲਾਤ ਵਿਭਾਗ ਸਾਂਝਾ ਇਹ ਇਕੱਠਾ ਸਾਰਾ ਕੁਝ ਝੋਲ ਮੋਲ ਕਰ ਰਹੇ ਨੇ।
ਮਕਬੂਲ ਜੀ, ਤੁਸੀਂ ਗੱਲ ਕੀਤੀ ਆ ਮਾਨ ਸਾਹਿਬ ਦੀ। ਮਾਨ ਸਾਹਿਬ ਕਹਿੰਦੇ ਨੇ ਵੀ ਹਰੇਕ ਟੇਲ ਤੇ ਮਸੀਹ ਪਾਣੀ ਪਹੁੰਚਾਤਾ। ਚਲੋ ਇਸ ਗੱਲ ਦੇ ਲਈ ਮੈਂ ਸਰਕਾਰ ਦੀ ਤਾਰੀਫ ਕਰਾਂਗਾ ਕਿ ਚਲੋ ਉਹਨਾਂ ਨੇ ਪਾਣੀ ਪਹੁੰਚਾਉਣ ਦਾ ਇੱਕ ਉਪਰਾਲਾ ਕੀਤਾ, ਪਰ ਇਹਦੇ ਨਾਲ ਜਿਹੜੀਆਂ ਪਿਛਲੀਆਂ ਸਰਕਾਰਾਂ ਨੂੰ ਮੈਂ ਦੱਸਣਾ ਚਾਹੂੰਗਾ ਕਿ ਉਹ ਸਰਕਾਰਾਂ ਹੀ ਸਾਡੇ ਜਿਹੜਾ ਪਾਣੀ ਦਾ ਪੱਧਰ ਥੱਲੇ ਗਿਆ ਉਹਦੀ ਜ਼ਿੰਮੇਵਾਰ ਨੇ, ਕਿਉਂਕਿ ਸਰਕਾਰਾਂ ਨੇ ਜਿਹੜੇ ਮੋਟਰਾਂ ਦੇ ਬਿੱਲ ਮਾਫ ਕਰਤੇ ਤੇ ਜਿਹੜੇ ਲੋਕ ਸੀ ਸਾਡੇ ਕਿਸਾਨ ਸੀਗੇ, ਤੇ ਉਹ ਕਿਸਾਨ ਨੇ ਜਿਹੜੇ ਨਹਿਰੀ ਖਾਲਾਂ ਨੂੰ ਭੁੱਲ ਗਏ। ਨਹਿਰੀ ਖਾਲਾਂ ਦਾ ਜਿਹੜਾ ਪਾਣੀ ਸੀਗਾ, ਕਿਉਂਕਿ ਜਦੋਂ ਦਿਨ ਰਾਤ ਤੁਹਾਡੇ ਲਾਈਟ ਆਉਣੀ ਹੈ ਤੇ ਬਿੱਲ ਆਉਣਾ ਨਹੀਂ ਹੈਗਾ, ਤੇ ਤੁਸੀਂ ਉਹ ਕਿਸਾਨ ਸੀ ਜਿਹੜੇ ਨਹਿਰੀ ਪਾਣੀ ਨੂੰ ਭੁੱਲ ਗਏ ਤੇ ਸਰਕਾਰਾਂ ਨੇ ਉਹ ਨਹਿਰੀ ਪਾਣੀ ਦੂਜੇ ਸੂਬਿਆਂ ਨੂੰ ਦੇਤਾ ਤੇ ਸਾਡੇ ਧਰਤੀ ਹੇਠਲਾ ਪਾਣੀ ਹੈ ਜਿਹੜਾ ਉਹ ਕੱਢ ਕੇ ਅਸੀਂ ਨੇ ਖਤਮ ਕਰ ਲਿਆ।
ਅੱਜ ਜਿਹੜਾ ਸਾਡਾ ਮਸਲਾ ਐਨਵਾਇਰਮੈਂਟ ਦਾ, ਵਾਤਾਵਰਨ ਦਾ, ਵੀ ਕਿਵੇਂ ਅੱਗ ਪੈ ਰਹੀ ਹੈ, ਇਹਦੇ ਜ਼ਿੰਮੇਵਾਰ ਅਸੀਂ ਲੋਕ ਹੈ।
ਜੀ
ਅੱਜ ਏਸੀ ਕੰਮ ਨਹੀਂ ਕਰ ਰਹੇ, ਲੋਕਾਂ ਨੂੰ ਅਟੈਕ ਆ ਰਹੇ ਨੇ ਗਰਮੀ ਦੇ ਕਾਰਨ। ਆਪਾਂ ਕੋਈ ਜੂਸ ਪੀਂਦਾ, ਕੋਈ ਪਾਣੀ ਪੀ ਪੀ ਆਫਰੀ ਜਾਂਦਾ, ਕੋਈ ਨਿੰਬੂ ਕਰਦਾ, ਇਹਦੇ ਜ਼ਿੰਮੇਵਾਰ ਤਾਂ ਅਸੀਂ ਹੈ। ਜੇ ਅਸੀਂ ਅੱਜ ਵਿਭਾਗ ਨਾਲ ਗੱਲ ਕਰਦੇ ਹਾਂ, ਵਣ ਵਿਭਾਗ ਦੇ ਕਿਸੇ ਸਮਾਜ ਦੇ ਵਿੱਚ ਕੋਈ ਵੀ ਕੁਰੀਤੀ ਵਾਸਤੇ ਅਸੀਂ police ਨੂੰ ਦੱਸਦੇ ਹਾਂ ਜਾਂ ਉਸ ਵਿਭਾਗ ਨੂੰ ਦੱਸਦੇ ਹਾਂ, ਉਹਦੇ ਕੰਨ ਤੇ ਜੂੰ ਨਹੀਂ ਸਰਕਦੀ।
ਜੀ ਜੀ।
ਹਾਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਜੋ ਪੰਜਾਬ 'ਚ ਅੱਜ ਹਾਲਾਤ ਨੇ, ਜਿਹੜੇ ਉਹਦੇ ਰਾਖੇ ਬਣਾਏ ਹੋਏ ਨੇ, ਰਾਖੇ ਹੀ ਕੁੱਤੀ ਚੋਰ ਨਾਲ ਰਲੀ ਪਈ ਹੈ, ਫਿਰ ਆਪਾਂ ਕਿੱਧਰ ਜਾਵਾਂਗੇ? ਕੀ ਗੱਲ ਹੁਣ ਅਸੀਂ ਇਹ ਸਾਰੀਆਂ ਗੱਲਾਂ ਆਪਣੇ ਪੰਜਾਬ ਦੀ ਗੌਰਮੈਂਟ ਨੂੰ ਨਾ ਦੱਸ ਕੇ ਸੈਂਟਰ ਦੀ ਗੌਰਮੈਂਟ ਨੂੰ ਦੱਸੀ ਵੀ ਪੰਜਾਬ 'ਚ ਆਹ ਕੁਛ ਹੋ ਰਿਹਾ?
ਦੇਖੋ ਮਕਬੂਲ ਜੀ, ਜਿਸ ਤਰ੍ਹਾਂ ਤੁਸੀਂ ਨੇ ਚਿੰਤਾ ਜਤਾਈ ਹੈ, ਇਸ ਤਰ੍ਹਾਂ ਮੈਂ ਵੀ ਕੋਈ ਵੀ ਜੋ ਚਿੰਤਾ ਪੰਜਾਬ ਪ੍ਰਤੀ ਰੱਖਦਾ ਹੈ ਤਾਂ ਜੋ ਵੀ ਸੰਬੰਧਿਤ ਮਹਿਕਮਾ ਹੈ, ਤਾਂ ਤੁਸੀਂ ਐਜ਼ ਏ ਮੀਡੀਆ ਪਰਸਨ ਜੇ ਮੈਂ ਜਾਂਦਾ ਜਾਂ ਕੋਈ ਹੋਰ ਆਪਣਾ ਪੱਤਰਕਾਰ ਸਾਥੀ ਕਿਸੇ ਮਹਿਕਮੇ ਕੋਲੇ ਜਾਂਦਾ ਜੀ ਆਹ ਹੋ ਰਿਹਾ, ਤਾਂ ਉਹ ਕਹਿੰਦੇ ਨੇ ਜੀ ਲਿਖਤੀ ਸ਼ਿਕਾਇਤ ਦਿਓ।
ਹੂੰ ਹੂੰ ਹੂੰ
ਜਦੋਂ ਕਿ ਮੀਡੀਆ ਦਾ ਕੰਮ ਨਹੀਂ ਹੈਗਾ ਸ਼ਿਕਾਇਤ ਦੇਣਾ, ਮੀਡੀਆ ਦਾ ਕੰਮ ਹੈ ਇਨਫੋਰਮ ਕਰਨਾ ਉਹਨਾਂ ਨੂੰ ਵੀ ਤੁਹਾਡੇ ਮਹਿਕਮੇ ਦੇ ਜਿਹੜਾ ਏਰੀਆ ਆਉਂਦਾ ਉੱਥੇ ਇੱਥੇ ਦਰਖਤ ਵੱਢੇ ਜਾ ਰਹੇ ਨੇ ਜਾਂ ਤੁਹਾਡਾ ਇਹ ਹੋ ਰਿਹਾ ਹੈ, ਤਾਂ ਉਹ ਮਹਿਕਮਾ ਇਹ ਗੱਲ ਕਹਿ ਕੇ ਪੱਲਾ ਛਡਾ ਲੈਂਦਾ ਜੀ ਕਿ ਤੁਸੀਂ ਲਿਖਤੀ ਸ਼ਿਕਾਇਤ ਕਰੋ।
ਹੂੰ ਹੂੰ। ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਗੱਲ ਅੱਜ ਆਪਾਂ ਕਰਦੇ ਹਾਂ ਬਹੁਤ ਅਹਿਮ ਵਿਸ਼ੇ ਤੇ। ਵਿਸ਼ਾ ਅੱਜ ਦਾ ਜੋ ਹੈਗਾ, ਅੱਜ ਤੁਸੀਂ ਹਾਲਾਤ ਦੇਖੋ ਕੀ ਬਣੇ ਹੋਏ ਨੇ ਸਾਡੇ। ਏਸੀ ਨੇ ਜਿਹੜੇ ਆਪਾਂ ਏਅਰ ਕੰਡੀਸ਼ਨ ਜਿਹਨੂੰ ਕਹਿੰਦੇ ਆ, ਉਹ ਵੀ ਕੰਮ ਛੱਡ ਗਏ। ਜਦੋਂ ਆਪਾਂ ਕਿਤੋਂ ਤੁਰ ਕੇ ਆਉਂਦੇ ਆ ਤਾਂ ਇਦਾਂ ਦੀ ਤਪਸ ਹੁੰਦੀ ਹੈ ਵੀ ਬੰਦਾ ਕਹਿੰਦਾ ਮੈਨੂੰ ਅਟੈਕ ਹੀ ਹੋ ਜਾਏਗਾ, ਤੇ ਖੜੀਆਂ ਖੜੀਆਂ ਗੱਡੀਆਂ ਨੂੰ ਅੱਗ ਲੱਗ ਰਹੀ ਹੈ। ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਝਾਤ ਮਾਰੀਏ, 15 ਸਾਲ ਪਹਿਲਾਂ ਜਾਂ 20 ਸਾਲ ਪਹਿਲਾਂ ਕੀ ਸਾਡੇ ਇਹ ਹਾਲਾਤ ਸੀ? ਅਸੀਂ ਦਰਖਤਾਂ ਦੇ ਥੱਲੇ ਬਿਨਾਂ ਪੱਖਿਆਂ ਤੋਂ ਦੁਪਹਿਰਾ ਢਾਲ ਲੈਂਦੇ ਸੀ, ਇੰਨੀ ਠੰਡੀ ਹਵਾ ਚੱਲਦੀ ਸੀ ਤੇ ਸੂਇਆਂ ਦੇ ਵਿੱਚ ਨਹਾ ਨਹਾ ਕੇ ਲੋਕ ਦੁਪਹਿਰੇ ਨੂੰ ਆਉਂਦੇ ਸੀ ਵੀ ਆਪਾਂ ਸੂਏ ਤੇ ਨਹਾ ਆਉਂਦੇ ਹਾਂ।
ਤੇ ਨਾ ਜੋ ਹਾਲਾਤ ਨੇ, ਨਾ ਸੂਇਆਂ ਦੇ ਵਿੱਚ ਪਾਣੀ ਦਿਖਦਾ ਤੇ ਨਾ ਹੀ ਸਾਨੂੰ ਦਰਖਤ ਦਿਖਦੇ ਨੇ ਜਿੱਥੇ ਆਪਾਂ ਦੁਪਹਿਰਾ ਢਾਲ ਸਕੀਏ। ਦਿਖਦਾ ਕੀ ਆ? ਉੱਚੀਆਂ ਉੱਚੀਆਂ ਬਿਲਡਿੰਗਾਂ। ਇਹ ਜਿਹੜੇ ਜੰਗਲ ਸਾਨੂੰ ਦਿਖ ਰਹੇ ਨੇ, ਸੀਮਿੰਟ ਦੇ ਜੰਗਲ, ਏਸੀਆਂ ਦੀ ਤਪਸ, ਔਰ ਏਸੀ ਵੀ ਹੱਥ ਖੜੇ ਕਰ ਗਿਆ। ਹੁਣ ਤਾਂ ਇੰਨੀ ਧੁੱਪ ਪੈਂਦੀ ਆ ਵੀ ਸਾਤੋਂ ਠੰਡੀ ਨਹੀਂ ਹੁੰਦੀ, ਸਾਤੋਂ ਕੂਲਿੰਗ ਨਹੀਂ ਹੁੰਦੀ। ਰਾਤ ਨੂੰ ਆਪਾਂ ਦੇਖਦੇ, ਅੱਗੇ ਸੋਚਦੇ ਸੀ ਦਿਨ ਦੇ ਵਿੱਚ ਗਰਮੀ ਪੈਂਦੀ ਆ, ਰਾਤ ਨੂੰ ਥੋੜਾ ਬਹੁਤ ਸਾਨੂੰ ਆਰਾਮ ਮਿਲੇਗਾ। ਹੁਣ ਉਹੀ ਹਾਲਾਤ ਰਾਤ ਨੂੰ ਨੇ, ਗਰਮੀ ਬਹੁਤ ਹੁੰਦੀ ਹੈ। ਕੀ ਕਾਰਨ ਨੇ? ਕੀ ਜਿੰਨੇ ਵੀ ਸਾਡੇ ਵਿਦਵਾਨ ਨੇ ਇਹ ਸਾਨੂੰ ਗਿਆਨ ਦਿੰਦੇ ਨੇ, ਕੀ ਅਸੀਂ ਉਹਨਾਂ ਦੇ ਉੱਤੇ ਖਰੇ ਉਤਰਦੇ ਹਾਂ? ਕੀ ਅਸੀਂ ਕੁਦਰਤ ਨਾਲ ਖਿਲਵਾੜ ਨਹੀਂ ਕਰ ਰਹੇ? ਆਉਣ ਵਾਲੇ ਭਵਿੱਖ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮਾੜੇ ਹਾਲਾਤ ਹੋ ਜਾਣਗੇ। ਅੱਜ ਇਸ ਵਿਸ਼ੇ ਤੇ ਚਰਚਾ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਗੁਰਦੀਪ ਛਾਜਲੀ ਜੁੜੇ ਨੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ ਮਕਬੂਲ ਜੀ, ਸ਼ੁਕਰੀਆ ਜੀ।
ਹੁਣ ਵਿਸ਼ਾ ਤੁਸੀਂ ਸਮਝ ਹੀ ਗਏ, ਸੁਣ ਲਿਆ ਗੁਰਦੀਪ ਸਾਰਾ।
ਜੀ
ਅੱਜ ਦੇ ਹਾਲਾਤ ਦੇਖੋ, ਗਰਮੀ ਕਿਵੇਂ ਪੈ ਰਹੀ ਹੈ। ਥੋੜੇ ਸਾਲ ਪਹਿਲਾਂ ਦੀ ਮੈਂ ਗੱਲਬਾਤ ਕੀਤੀ ਹੈ ਤਾਂ ਉਦੋਂ ਹਾਲਾਤ ਇਹ ਨਹੀਂ ਸੀ। ਕੌਣ ਜ਼ਿੰਮੇਵਾਰ ਹੈ ਗੁਰਦੀਪ?
ਦੇਖੋ ਜੀ ਮਕਬੂਲ ਜੀ, ਗੱਲ ਕਰ ਤੁਸੀਂ ਪਹਿਲਾਂ ਹੀ ਕਿਹਾ ਕਿ ਅੱਜ ਤੋਂ 20 ਸਾਲ ਪਹਿਲਾਂ ਦੀ ਗੱਲ ਕੀਤੀ ਆ, ਤਾਂ ਇਹਦੇ ਲਈ ਜ਼ਿੰਮੇਵਾਰ ਸਾਡੇ ਲੋਕ ਨੇ, ਅਸੀਂ ਖੁਦ ਵੀ ਉਹਦੇ ਵਿੱਚ ਸ਼ਾਮਲ ਆ।
ਹਾਂ
ਤੇ ਜੇਕਰ ਉਸ ਸਮੇਂ ਦੀ ਤੁਲਨਾ ਅੱਜ ਦੇ ਸਮੇਂ ਨਾਲ ਕੀਤੀ ਜਾਵੇ ਤਾਂ ਦਰਖਤ ਉਹਦੇ ਉਸ ਸਮੇਂ ਦੇ ਮੁਤਾਬਕ ਇਹ ਕਹਿ ਲਓ ਕਿ ਕਿਨਾਰੇ ਜਿਹੜੇ ਸਰਕਾਰ ਦੇ ਦਰਖਤ ਵੀ ਲੱਗੇ ਹੁੰਦੇ ਨੇ ਜਾਂ ਨਹਿਰਾਂ ਦੇ ਕੰਢੇ
ਜੀ, ਮਤਲਬ ਤਿੰਨ ਹਿੱਸਾ ਦਰਖਤ ਉਹ ਸਮੇਂ ਨਾਲੋਂ ਅੱਜ ਘਟ ਗਏ ਨੇ।
ਘਟ ਗਏ। ਤਾਂ ਕਾਰਨ ਇਹੀ ਹੈ ਜਿਹੜਾ ਅੱਜ 50 ਡਿਗਰੀ ਸੈਲਸੀਅਸ ਜਿਹੜਾ ਤਾਪਮਾਨ ਹੋਇਆ ਹੋਇਆ, ਤੇ ਕਿਉਂਕਿ ਧਰਤੀ ਦੇ ਹੇਠਲਾ ਪਾਣੀ ਵੀ ਅਸੀਂ ਕੱਢੀ ਜਾਂਦੇ ਆ, ਥੱਲਿਓਂ ਧਰਤੀ ਵੀ ਗਰਮ ਹੋਈ ਤੇ ਉੱਪਰੋਂ ਅਸੀਂ ਦਰਖਤ ਵੱਢੀ ਜਾਂਦੇ ਆ ਦਰਖਤਾਂ ਦਾ।
ਹੂੰ ਜੀ, ਪਰ ਸਾਡਾ ਦਰਖਤਾਂ ਦੀ ਤੁਸੀਂ ਗੱਲ ਕੀਤੀ ਹੈ, ਜੰਗਲਾਂ ਦੀ ਗੱਲ ਕੀਤੀ ਹੈ, ਜੰਗਲਾਤ ਵਿਭਾਗ ਬਣਿਆ ਹੋਇਆ ਪੰਜਾਬ ਦਾ ਇੱਕ, ਉਹਦੇ ਮੰਤਰੀ ਵੀ ਹੁੰਦੇ ਨੇ, ਉਹ ਬਹੁਤ ਵੱਡਾ ਡਿਪਾਰਟਮੈਂਟ ਆ, ਉਹਦੇ ਵਿੱਚ ਅਫਸਰ ਵੀ ਨੇ, ਫੋਰੈਸਟ ਅਧਿਕਾਰੀ ਵੀ ਨੇ, ਤਨਖਾਹਾਂ ਲੈਂਦੇ ਨੇ ਤੇ ਮੰਤਰੀ ਸਾਹਿਬ ਬੜੇ ਬੜੇ ਸੁਵਿਧਾਵਾਂ ਲੈਂਦੇ ਨੇ। ਜੰਗਲਾਤ ਮੰਤਰੀ ਦੀ ਜੇ ਗੱਲ ਕਰੀਏ ਵੀ ਅਸੀਂ ਜੰਗਲਾਂ ਨੂੰ ਵਧਾਵਾਂਗੇ, ਜੰਗਲ ਲਾਵਾਂਗੇ, ਪਰ ਇੱਥੇ ਪੰਜਾਬ 'ਚ ਉਲਟ ਹੋ ਰਿਹਾ। ਪਿਛਲੀ ਸਰਕਾਰ ਦੀ ਗੱਲ ਕਰੀਏ, ਜੰਗਲਾਤ ਮੰਤਰੀ ਜੇਲ੍ਹ ਚਲਾ ਗਿਆ। ਉਹ ਕਹਿੰਦੇ ਵੀ ਜੰਗਲ ਲਾਉਣੇ ਕੀ ਨੇ, ਵਢਾ ਵਢਾ ਕੇ ਖਾਂਦਾ ਰਿਹਾ ਤੇ ਵਿਭਾਗ ਸੁੱਤਾ ਪਿਆ।
ਜੀ ਜੀ
ਵਿਭਾਗ ਦੀਆਂ ਜ਼ਮੀਨਾਂ ਤੇ ਲੋਕਾਂ ਨੇ ਕਬਜ਼ੇ ਕਰ ਰੱਖੇ ਨੇ ਤੇ ਇਹਨਾਂ ਦੇ ਦਰਖਤ ਵੱਢ ਵੱਢ ਕੇ ਲੋਕਾਂ ਨੇ ਵੇਚਤੇ ਨੇ। ਤੇ ਕਿੱਧਰ ਨੂੰ ਜਾ ਰਿਹਾ punjab sarkar ਫਿਰ ਇਹਦੀ ਜ਼ਿੰਮੇਵਾਰ ਨਹੀਂ ਨਾਲ?
ਜੀ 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 ਜੇਕਰ ਇਸ ਦੀ ਨਾ ਮਕਬੂਲ ਜੀ ਇਸ ਦੀ ਕੋਈ ਜਾਂਚ ਕਰਵਾਈ ਜਾਵੇ, ਜਾਂ ਇਹਨਾਂ ਦੇ ਅੰਕੜੇ, ਤੁਸੀਂ ਅੰਕੜੇ ਲੈ ਲਓ ਇਹਨਾਂ ਦੇ ਪਿਛਲੇ, ਜ਼ਿਆਦਾ ਨਹੀਂ ਤਾਂ ਮੈਂ ਕਹਿੰਦਾ 5 ਸਾਲਾਂ ਦੇ ਅੰਕੜੇ ਲੈ ਲਓ, ਇਹਨਾਂ ਨੇ ਲੱਖਾਂ ਦਰਖਤ ਕਾਗਜ਼ਾਂ ਦੇ ਵਿੱਚ ਲਾ ਕੇ ਵੱਡੇ ਕਰਕੇ ਹੋ ਸਕਦਾ ਉਹ ਐਕਸਪਾਇਰ ਵੀ ਕਰਤੇ ਹੋਣ, ਕੰਡਮ ਵੀ ਕਰਤੇ ਹੋਣ।
ਹੂੰ ਹੂੰ
ਤੇ ਪਰ ਜਿਹੜੇ ਇਹ ਅਫਸਰ ਨੇਗੇ ਫੋਰੈਸਟ ਵਿਭਾਗ ਦੇ, ਇਹ ਸਿਰਫ ਇਹ ਜਿਹੜੇ ਏਸੀਆਂ ਵਾਲੇ ਦਫ਼ਤਰ ਨੇ, ਕਿਉਂਕਿ ਇਹ ਵੀ ਏਸੀਆਂ ਚੋਂ ਬਾਹਰ ਨਿਕਲ ਕੇ ਰਾਜੀ ਨਹੀਂ। ਜੇ ਬਾਹਰ ਨਿਕਲਣਗੇ ਤਾਂ ਹੀ ਇਹਨਾਂ ਨੂੰ ਪਤਾ ਲੱਗੂ ਵੀ ਜਿਹੜੇ ਸਾਡੇ ਮਹਿਕਮੇ ਦੇ ਰਿਕਾਰਡ ਦੇ ਵਿੱਚ ਦਰਖਤ ਨੇਗੇ, ਉਹ ਉਹਨਾਂ ਨੂੰ ਪਾਣੀ ਪੈ ਰਿਹਾ, ਉਹਨਾਂ ਦੀ ਕੇਅਰ ਹੋ ਰਹੀ ਹੈ। ਤੇ ਜੇਕਰ ਮੈਂ ਇਹ ਲੋਕਾਂ ਨੂੰ ਨਹੀਂ ਕਹਿੰਦਾ, ਜੇਕਰ ਸਰਕਾਰੀ ਅੰਕੜੇ ਦੇ ਮੁਤਾਬਕ ਵੀ ਦਰਖਤਾਂ ਦਾ ਪਾਲਣ ਪੋਸ਼ਣ ਹੋ ਜਾਵੇ ਤਾਂ ਫਿਰ ਸਾਡਾ ਪੰਜਾਬ ਹਰਿਆ ਭਰਿਆ ਹੋ ਸਕਦਾ।
ਹੂੰ ਹੂੰ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਜਿਹੜੀਆਂ ਸਮਾਜਿਕ ਸੰਸਥਾਵਾਂ ਨੇ, ਜਿਹੜੇ ਲੋਕ ਨੇ ਸੇਵਾ ਕਰਦੇ ਨੇ, ਸਮਾਜ ਸੇਵੀ ਨੇ, ਉਹ ਤਾਂ ਦਰਖਤ ਲਾ ਰਹੇ ਨੇ, ਪਰ ਉਹਨਾਂ ਨੂੰ ਸਰਕਾਰੀ ਮਹਿਕਮਾ ਵੱਢ ਵੱਢ ਕੇ ਵੇਚ ਰਿਹਾ ਹੈ।
ਜੀ
ਅਧਿਕਾਰੀ ਉਹਨਾਂ ਦੀ ਸੰਭਾਲ ਨਹੀਂ ਕਰਦੇ। ਇਹ ਕਹਿੰਦੇ ਸੀ ਬਾਗਬਾਨੀਆਂ ਖੋਲੀਆਂ ਹੋਈਆਂ ਨੇ, ਬਾਗਬਾਨੀਆਂ ਦੇ ਕੀ ਹਾਲ ਨੇ ਸਾਨੂੰ ਪਤਾ ਹੈ। ਅਸੀਂ ਖੁਦ ਮੀਡੀਆ ਵਾਲੇ ਹੋਣ ਦੇ ਨਾਤੇ ਜੇ ਇਹਨਾਂ ਨੂੰ ਕਿਤੇ ਕਹਿੰਦੇ ਆ ਨਾ ਵੀ ਤੁਹਾਡੀ ਜਗ੍ਹਾ ਕਿਸੇ ਨੇ ਰੋਕ ਰੱਖੀ ਹੈ, ਤੁਹਾਡੇ ਦਰਖਤ ਵੱਢ ਤੇ, ਇਹ ਉਲਟਾ ਇਹਨਾਂ ਨੂੰ ਫਾਇਦਾ ਹੋ ਜਾਂਦਾ ਉਹਦਾ, ਇਹ ਉੱਥੋਂ ਪੈਸੇ ਲੈ ਲੈਂਦੇ ਨੇ।
ਜੀ ਜੀ
ਤੇ ਫਿਰ ਕਿੱਧਰ ਨੂੰ ਕੀ ਕਰਾਂਗੇ ਆਪਾਂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਉਹੀ ਇਹ ਤਾਂ ਉਹੀ ਗੱਲ ਹੈ ਨਾ ਵੀ ਕੁੱਤੀ ਚੋਰਾਂ ਨਾਲ ਰਲੀ ਹੋਈ ਆ। ਇਹ ਤਾਂ ਉਹ ਕਹਾਵਤ ਸਿੱਧ ਹੁੰਦੀ ਹੈ ਕਿ ਕੁੱਤੀ ਚੋਰਾਂ ਨਾਲ ਰਲ ਗਈ। ਜਦੋਂ ਕੁੱਤੀ ਚੋਰਾਂ ਨਾਲ ਰਲਦੀ ਫਿਰ ਤਾਂ ਇਹੀ ਹਾਲ ਹੋਣਾ। ਬਾਕੀ ਰਹੀ ਗੱਲ ਜਿਹੜੇ ਇਹ ਮਹਿਕਮੇ ਨੇ ਜਾਂ ਕਿਉਂਕਿ ਥੱਲੇ ਵਾਲੇ ਅਧਿਕਾਰੀ ਨੇ, ਉਹ ਉਹਨਾਂ ਦੀ ਲੋਕਾਂ ਦੇ ਨਾਲ ਡੀਲ ਹੈ, ਉਹ ਹੀ ਸਾਰਾ ਕੁਝ ਕਰਦੇ ਨੇ। ਉੱਪਰਲੇ ਇਹ ਗੱਲ ਵੀ ਉੱਪਰ ਤੱਕ ਵੀ ਹਿੱਸਾ ਜਾਂਦਾ ਜਾਂਦਾ ਹੈ। ਪਰ ਵੱਡੀ ਸਾਡੇ ਪੰਜਾਬ ਦੀ ਤਰਾਸਦੀ ਇਹੀ ਹੈ ਕਿ ਜਿਹੜੇ ਸਾਡੇ ਲੋਕ ਨੇ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਜ਼ਿਆਦਾ ਜਿਹੜੇ ਬੁੱਧੀਮਾਨ ਉਹ ਸੋਸ਼ਲ ਮੀਡੀਆ ਦੇ ਹਿਸਾਬ ਨਾਲ ਹੀ ਚੱਲੀ ਜਾਂਦੇ ਨੇ, ਪਰ ਗਰਾਊਂਡ ਲੈਵਲ ਤੇ ਕੋਈ ਵੀ ਅਵੇਅਰ ਨਹੀਂ ਹੋ ਰਿਹਾ। ਜੀ ਮਕਬੂਲ ਜੀ।
ਜੀ ਬਿਲਕੁਲ ਗੁਰਦੀਪ, ਤੁਸੀਂ ਸਹੀ ਗੱਲ ਕਹੀ ਆ। ਆਪਾਂ ਜਿਹੜੇ ਅੱਜ ਮਾਨ ਸਾਹਿਬ ਗੱਲ ਕਰਦੇ ਨੇ ਸੂਇਆਂ ਦੀਆਂ ਕੱਸੀਆਂ ਦੀ ਗੱਲ ਕਰਦੇ ਵੀ ਅਸੀਂ ਹਰ ਟੇਲ ਤੇ ਪਾਣੀ ਪਹੁੰਚਾਤਾ, ਪਰ ਜੇ ਆਪਾਂ ਗੱਲ ਕਰੀਏ, ਠੀਕ ਹੈ ਇਹਨਾਂ ਨੇ ਪਾਣੀ ਪਹੁੰਚਾਤਾ, ਉਹ ਜਿਹੜੇ ਸੂਏ ਸੀਗੇ ਜਿਹੜੇ 60-60 ਗੱਠੇ ਦੇ ਸੀਗੇ, ਅੱਜ ਉਹ 10, 15, 20-20 ਗੱਠੇ ਦੇ ਰਹਿ ਗਏ।
ਜੀ
ਉਹਦੇ ਆਲੇ ਦੁਆਲੇ ਜੰਗਲਾਤ ਦੀ ਜਗ੍ਹਾ ਹੁੰਦੀ ਸੀ, ਦਰਖਤ ਹੀ ਦਰਖਤ ਹੁੰਦੇ ਸੀ ਜਦੋਂ ਆਪਾਂ ਸੂਇਆਂ ਤੇ ਜਾਂਦੇ ਸੀ।
ਜੀ
ਅੱਜ ਸੂਆ ਛੋਟਾ ਜਿਹਾ ਖਾਲੀ ਬਣ ਕੇ ਰਹਿ ਗਿਆ, ਨਾ ਉਹਦੀ ਜਗ੍ਹਾ ਆਲੇ ਦੁਆਲੇ ਵਾਲੀ ਛੱਡੀ ਆ, ਲੋਕਾਂ ਨੇ ਵਿੱਚ ਹੀ ਜਗ੍ਹਾ ਝੰਮਤੀ, ਵਿੱਚ ਹੀ ਦਰਖਤ ਵੱਢਤੇ।
ਜੀ ਜੀ ਜੀ
ਨਹਿਰੀ ਵਿਭਾਗ ਕੀ ਕਰਦਾ ਤੇ ਉੱਥੇ ਵੀ ਜੰਗਲਾਤ ਵਿਭਾਗ ਸਾਂਝਾ ਇਹ ਇਕੱਠਾ ਸਾਰਾ ਕੁਝ ਝੋਲ ਮੋਲ ਕਰ ਰਹੇ ਨੇ।
ਮਕਬੂਲ ਜੀ, ਤੁਸੀਂ ਗੱਲ ਕੀਤੀ ਆ ਮਾਨ ਸਾਹਿਬ ਦੀ। ਮਾਨ ਸਾਹਿਬ ਕਹਿੰਦੇ ਨੇ ਵੀ ਹਰੇਕ ਟੇਲ ਤੇ ਮਸ਼ੀਨ ਪਾਣੀ ਪਹੁੰਚਾਤਾ। ਚਲੋ ਇਸ ਗੱਲ ਦੇ ਲਈ ਮੈਂ ਸਰਕਾਰ ਦੀ ਤਾਰੀਫ ਕਰਾਂਗਾ ਕਿ ਚਲੋ ਉਹਨਾਂ ਨੇ ਪਾਣੀ ਪਹੁੰਚਾਉਣ ਦਾ ਇੱਕ ਉਪਰਾਲਾ ਕੀਤਾ, ਪਰ ਇਹਦੇ ਨਾਲ ਜਿਹੜੀਆਂ ਪਿਛਲੀਆਂ ਸਰਕਾਰਾਂ ਨੂੰ ਮੈਂ ਦੱਸਣਾ ਚਾਹੂੰਗਾ ਕਿ ਉਹ ਸਰਕਾਰਾਂ ਹੀ ਸਾਡੇ ਜਿਹੜਾ ਪਾਣੀ ਦਾ ਪੱਧਰ ਥੱਲੇ ਗਿਆ ਉਹਦੀ ਜ਼ਿੰਮੇਵਾਰ ਨੇ, ਕਿਉਂਕਿ ਸਰਕਾਰਾਂ ਨੇ ਜਿਹੜੇ ਮੋਟਰਾਂ ਦੇ ਬਿੱਲ ਮਾਫ ਕਰਤੇ ਤੇ ਜਿਹੜੇ ਲੋਕ ਸੀ ਸਾਡੇ ਕਿਸਾਨ ਸੀਗੇ, ਤੇ ਉਹ ਕਿਸਾਨ ਨੇ ਜਿਹੜੇ ਨਹਿਰੀ ਖਾਲਾਂ ਨੂੰ ਭੁੱਲ ਗਏ, ਨਹਿਰੀ ਖਾਲਾਂ ਦਾ ਜਿਹੜਾ ਪਾਣੀ ਸੀਗਾ, ਕਿਉਂਕਿ ਜਦੋਂ ਦਿਨ ਰਾਤ ਤੁਹਾਡੇ ਲਾਈਟ ਆਉਣੀ ਹੈ ਤੇ ਬਿੱਲ ਆਉਣਾ ਨਹੀਂ ਹੈਗਾ, ਤੇ ਤੁਸੀਂ ਉਹ ਕਿਸਾਨ ਸੀ ਜਿਹੜੇ ਨਹਿਰੀ ਪਾਣੀ ਨੂੰ ਭੁੱਲ ਗਏ ਤੇ ਸਰਕਾਰਾਂ ਨੇ ਉਹ ਨਹਿਰੀ ਪਾਣੀ ਦੂਜੇ ਸੂਬਿਆਂ ਨੂੰ ਦੇਤਾ ਤੇ ਸਾਡੇ ਧਰਤੀ ਹੇਠਲਾ ਪਾਣੀ ਹੈ ਜਿਹੜਾ ਉਹ ਕੱਢ ਕੇ ਅਸੀਂ ਨੇ ਖਤਮ ਕਰ ਲਿਆ।
ਮਤਲਬ ਜੇ ਆਪਾਂ ਦੇਖੀਏ ਵੀ ਮੁਫਤ ਦੀ ਚੀਜ਼ ਹੈ ਜਿਹੜੀ ਉਹ ਹਮੇਸ਼ਾ ਨੁਕਸਾਨ ਕਰਦੀ ਹੈ, ਤੁਹਾਡਾ ਕਹਿਣ ਦਾ ਮਤਲਬ ਇਹ ਹੈ।
ਬਿਲਕੁਲ ਜੀ ਬਿਲਕੁਲ, ਮੁਫਤ। ਮੈਂ ਤਾਂ ਤੁਹਾਡੇ ਚੈਨਲ ਦੇ ਜ਼ਰੀਏ ਇਹੀ ਆਖਾਂਗਾ ਕਿ ਸਰਕਾਰਾਂ ਜੇਕਰ ਸਹੂਲਤਾਂ ਦੇਣੀ ਚਾਹੁੰਦੀ ਹੈ ਲੋਕਾਂ ਨੂੰ, ਸਿਰਫ ਇੱਕ ਤਾਂ ਐਜੂਕੇਸ਼ਨ ਤੇ ਦੂਸਰੀ ਮੈਡੀਕਲ ਸਹੂਲਤ, ਇਹ ਫ੍ਰੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਕੋਈ ਚੀਜ਼ ਮੁਫਤ ਨਹੀਂ ਹੋਣੀ ਚਾਹੀਦੀ। ਹੁਣ ਮੁਫਤ ਦੀ ਗੱਲ ਕਰਦੇ ਹਾਂ ਆਪਾਂ, ਸਰਕਾਰ ਨੇ ਮਹਿਲਾਵਾਂ ਦਾ ਸਫ਼ਰ ਫ੍ਰੀ ਕੀਤਾ ਹੋਇਆ ਤੇ ਉਹਦੇ ਵਿੱਚ ਉਹ ਮਹਿਲਾਵਾਂ ਵੀ ਸਫ਼ਰ ਕਰਦੀਆਂ ਨੇ ਜਿਹੜੀਆਂ 1.5-1.5 ਲੱਖ ਰੁਪਈਆ ਸੈਲਰੀ ਲੈਂਦੀਆਂ ਨੇ।
ਹਾਂ, ਤੇ ਘਰਾਂ ਦੇ ਬਿੱਲ ਉਹ ਲੋਕਾਂ ਦੇ ਮਾਫ ਹੈ ਜਿਨ੍ਹਾਂ ਦੇ ਘਰੇ 2-2 3-3 ਨੌਕਰੀਆਂ ਕਰਦੇ ਨੇ, 3-3 ਲੱਖ ਰੁਪਈਆ ਤਨਖਾਹ ਆ ਰਹੀ ਹੈ, ਉਹਨਾਂ ਦੇ ਬਿੱਲ ਵੀ ਮਾਫ ਹੈ।
ਉਹਨਾਂ ਦੇ ਵੀ ਉਹ ਤਾਂ ਮਕਬੂਲ ਜੀ ਗੱਲ ਇਹ ਆ ਵੀ ਚਲੋ ਮੰਨ ਲਈ ਉਹ 3-3 ਲੱਖ ਰੁਪਈਆ ਤਨਖਾਹ ਲੈਂਦੇ ਆ, ਉਹਨਾਂ ਦੇ ਘਰੇ ਹੋ ਸਕਦਾ 4-4 ਏਸੀ ਵੀ ਲੱਗੇ ਹੋਣ, ਪਰ ਉਹ ਪੜ੍ਹੇ ਲਿਖੇ ਨੇ, ਦਿਮਾਗ ਕੰਮ ਕਰਦੇ ਨੇ, ਉਹਨਾਂ ਨੇ ਵੀ ਘਰ ਦੇ ਵਿੱਚ 4-4 ਮੀਟਰ ਲਵਾ ਲਏ ਵੀ ਅਸੀਂ ਸਰਕਾਰ ਨੂੰ ਪੈਸਾ ਨਹੀਂ ਦੇਣਾ ਕੋਈ।
ਪਰ ਚੰਗੇ ਲੋਕ ਵੀ ਹੈ ਛਾਜਲੀ ਸਾਹਿਬ, ਮੇਰੇ ਮਿੱਤਰ ਨੇ ਇੱਕ, ਉਹ ਖੁਦ ਕਈ ਵਾਰੀ ਇਹ ਗੱਲ ਕਰਦੇ ਰਹਿੰਦੇ ਨੇ ਵੀ ਯਾਰ ਮੇਰੀ ਵੀ ਪੈਨਸ਼ਨ ਆਉਂਦੀ ਹੈ, ਮੇਰੀ ਵਹੁਟੀ ਦੀ ਵੀ ਪੈਨਸ਼ਨ ਆਉਂਦੀ ਹੈ।
ਜੀ
ਕਈ ਹੋਰ ਵੀ ਚੰਗੇ ਅਧਿਕਾਰੀ ਨੇ ਜਿਹੜੇ ਕਹਿੰਦੇ ਸਾਡੇ ਤਿੰਨ ਤਿੰਨ ਤਨਖਾਹਾਂ ਆਉਂਦੀਆਂ ਨੇ, ਯਾਰ ਸਾਨੂੰ ਬਿੱਲ ਨਹੀਂ ਆਉਂਦਾ। ਇਹ ਬਹੁਤ ਮਾੜੀ ਗੱਲ ਹੈ ਸਰਕਾਰ ਦੀ। ਜਿਵੇਂ ਤੁਸੀਂ ਕਿਹਾ ਵੀ ਜੇ ਕਿਸੇ ਨੂੰ ਵਾਕਈ ਮਜਬੂਰੀ ਹੈ ਤਾਂ ਉਹਦੇ ਲਈ ਹੈਲਥ ਸਿਸਟਮ ਦੇ ਵਿੱਚ ਫ੍ਰੀ ਹੋ ਜਾਣ, ਦਵਾਈਆਂ ਫ੍ਰੀ ਹੋ ਜਾਣ ਜਾਂ ਐਜੂਕੇਸ਼ਨ ਫ੍ਰੀ ਹੋ ਜੇ।
ਜੀ
ਸਾਡੇ ਹੈਲਥ ਨੂੰ ਸੰਭਾਲਣ ਦੀ ਗੱਲ ਹੈ, ਜੇ ਕੋਈ ਬਿਮਾਰੀ ਹੋ ਜਾਵੇ ਤਾਂ ਲੱਖਾਂ ਕਰੋੜਾਂ ਦਾ ਬਿੱਲ ਮਿੰਟੋ ਮਿੰਟੀ ਬਣਦਾ ਅੱਜ ਕੱਲ੍ਹ। ਲੱਖਾਂ ਦੀ ਡਾਕਟਰ ਨੂੰ ਅਸੀਂ ਜਵਾਬ ਨਹੀਂ ਦੇ ਸਕਦੇ, ਕੀ ਪਤਾ ਨਹੀਂ ਕੀ ਕਹਿ ਦੇਵੇ।
ਬਿਲਕੁਲ ਜੀ, ਬਿਲਕੁਲ
ਉਸੇ ਤਰ੍ਹਾਂ ਐਜੂਕੇਸ਼ਨ ਵੀ ਸਭ ਤੋਂ ਮਹਿੰਗੀ ਹੋ ਗਈ।
ਜੀ ਜੀ ਜੀ
ਜਿਹੜੀਆਂ ਚੀਜ਼ਾਂ ਦੀ ਤੁਸੀਂ ਗੱਲ ਕਰਦੇ ਹੋ ਵੀ ਫ੍ਰੀ ਹੋਣੀਆਂ ਚਾਹੀਦੀਆਂ ਨੇ, ਉਹ ਸਭ ਤੋਂ ਮਹਿੰਗੀਆਂ ਨੇ।
ਜੀ ਜੀ।
ਜਿਹੜੀਆਂ ਚੀਜ਼ਾਂ ਸਾਨੂੰ ਖਰਾਬ ਕਰ ਰਹੀਆਂ ਨੇ, ਉਹ ਅੱਜ ਇਹਨਾਂ ਨੇ ਫ੍ਰੀ ਦੇ ਰੱਖੀਆਂ ਨੇ।
ਕਿਉਂਕਿ ਦੇਖੋ ਮਕਬੂਲ ਜੀ, ਤੁਸੀਂ ਗੱਲ ਕੀਤੀ ਹੈ ਵੀ ਜੇਕਰ ਐਜੂਕੇਸ਼ਨ ਸਾਡੇ ਬੱਚਿਆਂ ਨੂੰ ਸਰਕਾਰ ਉੱਚੇ ਦਰਜੇ ਦੀ ਜਿਹੜੀ ਐਜੂਕੇਸ਼ਨ ਹੈ ਫ੍ਰੀ ਦਿੰਦੀ ਆ, ਤਾਂ ਸਾਡੇ ਬੱਚਿਆਂ ਨੂੰ ਜੌਬ ਮਿਲ ਜਾਣੀ ਹੈ, ਤੇ ਜੌਬ ਮਿਲ ਗਈ ਤਾਂ ਉਹਨਾਂ ਨੇ ਬਿੱਲ ਵੀ ਭਰ ਦੇਣੇ ਆ ਫਿਰ।
ਹਾਂ ਬਿਲਕੁਲ, ਕਈ ਸਮਾਜ ਸੇਵੀ ਇਹ ਮੁੱਦੇ ਵੀ ਚੱਕਦੇ ਨੇ, ਆਪਾਂ ਅਕਸਰ ਦੇਖਦੇ ਹਾਂ। ਪਰ ਆਪਣਾ ਜੋ ਅੱਜ ਮੁੱਦਾ ਹੈ, ਤੁਸੀਂ ਗੱਲ ਕੀਤੀ ਹੈ ਮੋਟਰਾਂ ਦੇ ਬਿੱਲ ਮਾਫ ਕਰਨ ਦੀ ਜਾਂ ਜ਼ਿਆਦਾ ਬਿਜਲੀ ਦੇਣ ਦੀ, ਤੁਹਾਨੂੰ ਲੱਗਦਾ ਨਹੀਂ ਵੀ ਲੋਕਾਂ ਨੇ ਉਹ ਗਲਤ ਪਾਸੇ ਲੈ ਗਏ ਨੇ? ਜਦੋਂ ਫ੍ਰੀ ਬਿੱਲ ਹੋ ਗਏ ਉਹਨਾਂ ਨੇ, ਬਿਲਕੁਲ ਸਹੀ ਤੁਸੀਂ ਕਿਹਾ ਵੀ ਬੋਰ ਕਰਵਾ ਲਏ, ਮੋਟਰਾਂ ਵੱਧ ਲਵਾ ਲਈਆਂ, ਉਹ ਫਾਇਦਾ ਕਰਦੇ ਕਰਦੇ ਅੱਜ ਅਸੀਂ ਨੁਕਸਾਨ 'ਚ ਜਾ ਬੈਠੇ ਹਾਂ।
ਹੁਣ ਮੈਂ ਉਸੇ ਗੱਲ ਤੇ ਆਉਣਾ ਜੀ। ਦੇਖੋ, ਇਹ ਸਰਕਾਰਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ, ਸੈਂਟਰ ਸਰਕਾਰ ਦੀ ਪਾਲਿਸੀ ਹੈ, ਤਾਂ ਜਿਹੜੀ ਝੋਨਾ ਹੈਗਾ, ਤੇ ਝੋਨਾ ਸਾਡੇ ਪੰਜਾਬ ਦੀ ਖੇਤੀ ਨਹੀਂ ਹੈ।
ਹਾਂ
ਸਾਡਾ ਪੰਜਾਬ ਇਹ ਕਹਿ ਲਓ ਵੀ ਇੱਕ ਜ਼ਿਮੀਂਦਾਰ ਟੰਨਾਂ ਦੇ ਟੰਨ ਝੋਨਾ ਪੈਦਾ ਕਰਦਾ ਹੈ, ਉਹ ਕੁਆਂਟਲ ਚੌਲ ਵੀ ਨਹੀਂ ਖਾਂਦਾ ਉਹਦਾ ਪਰਿਵਾਰ, ਤੇ ਪਰ ਅਸੀਂ ਲੱਖਾਂ ਕਰੋੜਾਂ ਦਾ ਪਾਣੀ ਕੱਢ ਕੇ ਉਹਦੇ ਉੱਤੇ ਖਰਾਬ ਕਰ ਰਹੇ ਹਾਂ ਉਸ ਝੋਨੇ ਨੂੰ ਪੈਦਾ ਕਰਨ ਦੇ ਲਈ।
ਹੂੰ ਹੂੰ ਬਿਲਕੁਲ ਜੀ, ਬਿਲਕੁਲ
ਕਿਉਂ ਸਰਕਾਰ ਹੋਰ ਜਿਹੜੇ ਸਹਾਇਕ ਧੰਦੇ ਨੇ ਜਾਂ ਜਿਹੜੀ ਦੂਜੀਆਂ ਫਸਲਾਂ ਨੇ, ਸਰਕਾਰ ਉਹਨਾਂ ਤੇ MSP ਦੇਵੇ ਤੇ ਕਿਸਾਨ ਝੋਨੇ ਦਾ ਖਹਿੜਾ ਛੱਡ ਸਕਦਾ।
ਬਿਲਕੁਲ ਛੱਡ ਸਕਦਾ। ਪਰ ਕਈ ਐਸੇ ਲੋਕ ਵੀ ਨੇ ਜਿਹੜੇ ਖਸਖਸ ਦੀ ਖੇਤੀ ਦੀ ਮੰਗ ਕਰਦੇ ਨੇ। ਕਈ ਸਟੇਟਾਂ ਦੇ ਵਿੱਚੋਂ ਕਹਿੰਦੇ ਸਾਡੀ ਜਵਾਨੀ ਵੀ ਬਚ ਰਹੂਗੀ, ਜਿਹੜੇ ਡਰੱਗ ਅੱਜ ਚੱਲ ਰਿਹਾ, ਸਿੰਥੈਟਿਕਸ ਡਰੱਗ ਹੈ, ਚਿੱਟਾ ਹੈ, ਇਹ ਤੋਂ ਵੀ ਖਹਿੜਾ ਛੁੱਟ ਜਾਊਗਾ ਤੇ ਨਾਲੇ ਕਿਸਾਨਾਂ ਦੀ ਆਮਦਨ ਵੀ ਵੱਧ ਜੂਗੀ ਤੇ ਸਰਕਾਰ ਦਾ ਖਜ਼ਾਨਾ ਵੀ ਭਰ ਜੂਗਾ।
ਜੀ
ਇੱਕ ਡਾਕਟਰ ਰਣਜੀਤ ਆ ਸਾਡੇ ਮਿੱਤਰ, ਉਹ ਬੜੇ ਸਾਲਾਂ ਤੋਂ ਇਸ ਦੀ ਅਗਵਾਈ ਕਰਦੇ ਆ ਰਹੇ ਨੇ, ਪੈਰਵੀ ਕਰਦੇ ਨੇ ਵੀ ਹੇ ਸਾਡੀ ਪੰਜਾਬ ਦੀ ਜਵਾਨੀ ਤੇ ਪਾਣੀ ਦੋਨੇ ਬਚ ਰਹਿਣਗੇ, ਪਰ ਉਹਦੇ ਵੱਲ ਕੋਈ ਧਿਆਨ ਹੀ ਨਹੀਂ ਦੇ ਰਿਹਾ।
ਜੀ ਜੀ।
ਜੀ, ਸਰਕਾਰਾਂ ਦੀ ਬਸ ਵੱਡੀ ਵੱਡੀ ਲੋਕ ਇਹੀ ਦੇਖਦੇ ਕਿ ਸਰਕਾਰਾਂ 'ਚ ਇਹੀ ਕਮੀ ਹੈ, ਜੇ ਦੂਸਰੀਆਂ ਸਟੇਟਾਂ ਦੇ ਵਿੱਚ ਖਸਖਸ ਦੀ ਖੇਤੀ ਹੋ ਸਕਦੀ ਹੈ ਤਾਂ ਫਿਰ ਪੰਜਾਬ 'ਚ ਕਿਉਂ ਨਹੀਂ?
ਹੂੰ
ਚਲੋ ਸੀਮਿਤ ਕਰ ਦੇਣ, ਵੀ ਸੀਮਿਤ ਕਰ ਦੇਣ ਵੀ ਜਿਹੜਾ ਇੱਕ ਕਿਸਾਨ ਹੈ ਉਹ ਇੰਨੇ ਮਰਲੇ ਕਰ ਸਕਦਾ, ਕੋਈ ਉਹਦੀ ਲਿਮਟ ਤੈਅ ਕੀਤੀ ਜਾ ਸਕਦੀ ਹੈ ਤੇ ਨਾਲੇ ਕਿਸਾਨ ਖੁਸ਼ਹਾਲ ਹੋ ਸਕਦਾ ਤੇ ਨਾਲੇ ਸਰਕਾਰ ਦਾ ਖਜ਼ਾਨਾ ਭਰ ਸਕਦਾ।
ਹੂੰ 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 ਜੀ, ਪੁਰਾਣੀਆਂ ਸਰਕਾਰਾਂ ਤੇ ਇਲਜ਼ਾਮ ਲੱਗਦੇ ਸੀ, ਚਿੱਟੇ ਦੇ ਇਲਜ਼ਾਮ ਲੱਗਦੇ ਸੀ, ਕਿਸੇ ਨੇ ਕਿਹਾ ਮੈਂ ਹਫ਼ਤੇ ਚਿੱਟਾ ਖਤਮ ਕਰ ਦੂੰਗਾ, ਪਰ ਉਹੀ ਸਾਰਿਆਂ ਨੂੰ ਕੁਝ ਦੇਖਦੇ ਹੋਏ ਬਦਲਾਅ ਵਾਲੀ ਸਰਕਾਰ ਆਈ। ਹੁਣ ਮਾਨ ਸਾਹਿਬ ਨੂੰ ਨਹੀਂ ਚਾਹੀਦਾ ਵੀ ਪੰਜਾਬ ਦੀ ਗੱਡ ਕੇ ਪੈਰਵਾਈ ਕਰਨ, ਪੰਜਾਬ ਦੀ ਜਵਾਨੀ ਸਾਡੀ ਬਚ ਰਹੇ ਤੇ ਨਾਲੇ ਸਾਡਾ ਪਾਣੀ ਬਚ ਰਹੇ, ਸਾਰਾ ਕੁਝ ਸੈੱਟ ਆ ਜਾਊਗਾ। ਜੇ ਮਾਨ ਸਾਹਿਬ ਕਹਿਣ ਵੀ ਹਾਂ ਯਾਰ ਅਸੀਂ ਵੀ ਇੱਕ ਕਾਨੂੰਨ ਜਾਂ ਲਾਅ ਸੈਂਟਰ ਤੋਂ ਪਾਸ ਕਰਾਵਾਂਗੇ ਵੀ ਨਾਲੇ ਸਾਡੇ ਜਿਹੜੇ ਡਰੱਗ ਕਰ ਰਹੇ ਨੇ ਬੱਚੇ ਉਹ ਬਚ ਰਹਿਣਗੇ।
ਸਾਹਿਬ ਜਿਹੜੀਆਂ ਗੱਲਾਂ ਪਹਿਲਾਂ ਕਰਦੇ ਸੀ, ਵੱਡੀਆਂ ਗੱਲਾਂ ਕਰਦੇ ਸੀ, ਸਰਕਾਰ ਦੇ ਤੰਜ ਵੀ ਕੱਸਦੇ ਸੀ, ਪਰ ਉਹ ਕਿਤੇ ਨਾ ਕਿਤੇ ਹੁਣ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੋਈ ਹੈ, ਇਹ ਚੀਜ਼ ਤੋਂ ਸਾਫ਼ ਕਲੀਅਰ ਹੁੰਦਾ ਕਿ ਲੋਕਾਂ ਦਾ ਜਿਹੜਾ ਇਹ ਕਹਿ ਲਓ ਕਿ ਮਨ ਇਹ ਸਰਕਾਰ ਤੋਂ ਅੱਕ ਚੁੱਕਿਆ, ਕਿਉਂਕਿ ਜੇਕਰ ਸਰਕਾਰ ਨੇ ਕੋਈ ਕੰਮ ਕੀਤੇ ਹੁੰਦੇ ਤਾਂ ਲੋਕਾਂ ਨੇ 13 ਦੀ 13 13 0 ਨਾਲ ਜਿਹੜਾ ਭਗਵੰਤ ਮਾਨ ਸਾਹਿਬ ਦਾ ਸੁਪਨਾ ਸੀਗਾ ਉਹ ਵੀ ਪੂਰਾ ਕਰ ਦੇਣਾ ਸੀ।
ਹੂੰ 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 ਹੂੰ
ਦੂਸਰੀ ਗੱਲ, ਸਰਕਾਰ ਵੱਡੇ ਵੱਡੇ ਇਸ਼ਤਿਹਾਰਬਾਜ਼ੀਆਂ ਕਰਦੀ ਹੈ। ਸਰਕਾਰ ਕਹਿ ਰਹੀ ਹੈ ਵੀ ਅਸੀਂ ਨੇ ਸੜਕ ਸੁਰੱਖਿਆ ਫੋਰਸ ਬਣਾਤੀ, ਵੀ ਕਰੋੜਾਂ ਰੁਪਈਏ ਦੀਆਂ ਉਹਨਾਂ ਨੂੰ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇਤੀਆਂ, ਉਹ ਹਰੇਕ 30 ਕਿਲੋਮੀਟਰ ਤੇ 4-5 ਮੁਲਾਜ਼ਮ ਗੱਡੀ 'ਚ ਬੈਠੇ ਆ।
ਹੂੰ ਹੂੰ ਹੂੰ
ਤੇ ਪਰ ਜੇਕਰ ਲੋਕ ਇਹ ਕਹਿੰਦੇ ਨੇ ਵੀ ਜੇ ਸੜਕ ਸੁਰੱਖਿਆ ਫੋਰਸ ਦੀ ਜਗ੍ਹਾ ਦੇ ਉੱਤੇ ਕੋਈ ਚਿੱਟਾ ਰੋਕੂ ਫੋਰਸ ਬਣਾਈ ਜਾਂਦੀ ਉਹ ਬਿਹਤਰ ਸੀ। ਜੀ
ਵੈਰੀ ਗੁੱਡ। ਇਹ ਮਸਲਾ ਬਹੁਤ ਗੰਭੀਰ ਹੈ, ਇਹਦੇ ਤੇ ਆਪਾਂ ਅਗਲੇ ਐਪੀਸੋਡ 'ਚ ਗੱਲ ਕਰਾਂਗੇ। ਅੱਜ ਜਿਹੜਾ ਸਾਡਾ ਮਸਲਾ ਐਨਵਾਇਰਮੈਂਟ ਦਾ, ਵਾਤਾਵਰਨ ਦਾ, ਵੀ ਕਿਵੇਂ ਅੱਗ ਪੈ ਰਹੀ ਹੈ, ਇਹਦੇ ਜ਼ਿੰਮੇਵਾਰ ਅਸੀਂ ਲੋਕ ਹੈ।
ਜੀ
ਅੱਜ ਏਸੀ ਕੰਮ ਨਹੀਂ ਕਰ ਰਹੇ, ਲੋਕਾਂ ਨੂੰ ਅਟੈਕ ਆ ਰਹੇ ਨੇ ਗਰਮੀ ਦੇ ਕਾਰਨ। ਆਪਾਂ ਕੋਈ ਜੂਸ ਪੀਂਦਾ, ਕੋਈ ਪਾਣੀ ਪੀ ਪੀ ਆਫਰੀ ਜਾਂਦਾ, ਕੋਈ ਨਿੰਬੂ ਕਰਦਾ, ਇਹਦੇ ਜ਼ਿੰਮੇਵਾਰ ਤਾਂ ਅਸੀਂ ਹੈ। ਜੇ ਅਸੀਂ ਅੱਜ ਵਿਭਾਗ ਨਾਲ ਗੱਲ ਕਰਦੇ ਹਾਂ, ਵਣ ਵਿਭਾਗ ਦੇ ਕਿਸੇ ਸਮਾਜ ਦੇ ਵਿੱਚ ਕੋਈ ਵੀ ਕੁਰੀਤੀ ਵਾਸਤੇ ਅਸੀਂ police ਨੂੰ ਦੱਸਦੇ ਹਾਂ ਜਾਂ ਉਸ ਵਿਭਾਗ ਨੂੰ ਦੱਸਦੇ ਹਾਂ, ਉਹਦੇ ਕੰਨ ਤੇ ਜੂੰ ਨਹੀਂ ਸਰਕਦੀ।
ਜੀ ਜੀ।
ਹਾਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਜੋ ਪੰਜਾਬ 'ਚ ਅੱਜ ਹਾਲਾਤ ਨੇ, ਜਿਹੜੇ ਉਹਦੇ ਰਾਖੇ ਬਣਾਏ ਹੋਏ ਨੇ, ਰਾਖੇ ਹੀ ਕੁੱਤੀ ਚੋਰ ਨਾਲ ਰਲੀ ਪਈ ਹੈ, ਫਿਰ ਆਪਾਂ ਕਿੱਧਰ ਜਾਵਾਂਗੇ? ਕੀ ਗੱਲ ਹੁਣ ਅਸੀਂ ਇਹ ਸਾਰੀਆਂ ਗੱਲਾਂ ਆਪਣੇ ਪੰਜਾਬ ਦੀ ਗੌਰਮੈਂਟ ਨੂੰ ਨਾ ਦੱਸ ਕੇ ਸੈਂਟਰ ਦੀ ਗੌਰਮੈਂਟ ਨੂੰ ਦੱਸੀ ਵੀ ਪੰਜਾਬ 'ਚ ਆਹ ਕੁਛ ਹੋ ਰਿਹਾ?
ਦੇਖੋ ਮਕਬੂਲ ਜੀ, ਜਿਸ ਤਰ੍ਹਾਂ ਤੁਸੀਂ ਨੇ ਚਿੰਤਾ ਜਤਾਈ ਹੈ, ਇਸ ਤਰ੍ਹਾਂ ਮੈਂ ਵੀ ਕੋਈ ਵੀ ਹੈ ਜੋ ਚਿੰਤਾ ਪੰਜਾਬ ਪ੍ਰਤੀ ਰੱਖਦਾ ਹੈ, ਤਾਂ ਜੋ ਵੀ ਸੰਬੰਧਿਤ ਮਹਿਕਮਾ ਹੈ, ਤਾਂ ਤੁਸੀਂ ਐਜ਼ ਏ ਮੀਡੀਆ ਪਰਸਨ ਜੇ ਮੈਂ ਜਾਂਦਾ ਜਾਂ ਕੋਈ ਹੋਰ ਆਪਣਾ ਪੱਤਰਕਾਰ ਸਾਥੀ ਕਿਸੇ ਮਹਿਕਮੇ ਕੋਲੇ ਜਾਂਦਾ ਜੀ ਆਹ ਹੋ ਰਿਹਾ, ਤਾਂ ਉਹ ਕਹਿੰਦੇ ਨੇ ਜੀ ਲਿਖਤੀ ਸ਼ਿਕਾਇਤ ਦਿਓ।
ਹੂੰ ਹੂੰ ਹੂੰ
ਜਦੋਂ ਕਿ ਮੀਡੀਆ ਦਾ ਕੰਮ ਨਹੀਂ ਹੈਗਾ ਸ਼ਿਕਾਇਤ ਦੇਣਾ, ਮੀਡੀਆ ਦਾ ਕੰਮ ਹੈ ਇਨਫੋਰਮ ਕਰਨਾ ਉਹਨਾਂ ਨੂੰ ਵੀ ਤੁਹਾਡੇ ਮਹਿਕਮੇ ਦੇ ਜਿਹੜਾ ਏਰੀਆ ਆਉਂਦਾ ਉੱਥੇ ਇੱਥੇ ਦਰਖਤ ਵੱਢੇ ਜਾ ਰਹੇ ਨੇ ਜਾਂ ਤੁਹਾਡਾ ਇਹ ਹੋ ਰਿਹਾ ਹੈ, ਤਾਂ ਉਹ ਮਹਿਕਮਾ ਇਹ ਗੱਲ ਕਹਿ ਕੇ ਪੱਲਾ ਛੁਡਾ ਲੈਂਦਾ ਜੀ ਕਿ ਤੁਸੀਂ ਲਿਖਤੀ ਸ਼ਿਕਾਇਤ ਕਰੋ।
ਹੂੰ ਹੂੰ ਜੀ। ਮੀਡੀਆ, ਅਸੀਂ ਕਿੱਥੇ ਕਿੱਥੇ ਲੋਕਾਂ ਦੇ ਦੁਸ਼ਮਣ ਬਣ ਜਾਂਗੇ, ਅਸੀਂ ਕਿੱਥੇ ਕਿੱਥੇ ਲਿਖ ਕੇ ਦੇ ਦਾਂਗੇ।
ਤੇ ਜੇਕਰ ਜੀ
ਇਹਨਾਂ ਦਾ ਕੰਮ ਹੈ ਜਿਹੜਾ ਅਧਿਕਾਰੀ 1.5-1.5 ਲੱਖ ਰੁਪਇਆ ਤਨਖਾਹ ਲੈਂਦੇ ਨੇ, ਇਹਨਾਂ ਦਾ ਆਪਣਾ ਕੰਮ ਹੈ ਇਹ। ਜੇ ਕਿਤੇ ਗਲਤ ਕੰਮ ਚੱਲਦਾ, ਆ ਸਪਾ ਸੈਂਟਰ ਪੰਜਾਬ 'ਚ ਖੁੱਲੇ ਨੇ, ਅਸੀਂ ਪੰਜਾਬ police ਨੂੰ ਕਹਿ ਕਹਿ ਕੇ ਥੱਕ ਗਏ, ਕੋਈ ਨਹੀਂ ਜਾਂਦਾ, ਕੋਈ ਨਹੀਂ ਰੋਕਦਾ।
ਜੀ
ਉਹ ਸਾਰੇ ਕਹਿੰਦੇ ਇੱਥੋਂ ਇਹਨਾਂ ਨੂੰ ਪੈਸੇ ਮਿਲਦੇ ਨੇ, ਹਿੱਸਾ ਆਉਂਦਾ, ਵੀ ਤੁਸੀਂ ਸਾਨੂੰ ਉਲਟਾ ਕਹਿੰਦੇ ਨੇ ਤੁਸੀਂ ਪਰਚਾ ਦਰਜ ਨਾ ਕਰਾ ਲਿਓ ਕਿਤੇ ਇਹਨਾਂ ਦੇ ਖਿਲਾਫ ਬੋਲ ਬੋਲ ਕੇ। ਇਸੇ ਤਰ੍ਹਾਂ ਵਣ ਵਿਭਾਗ ਨੂੰ ਜੇ ਆਪਾਂ ਕਹਿੰਦੇ ਹਾਂ, ਤੁਸੀਂ ਲਿਖਤੀ ਗੱਲ ਕੀਤੀ ਹੈ, ਡਿਊਟੀ ਤਾਂ ਉਹਨਾਂ ਦੀ ਹੈ ਵੀਰ। ਇਹ ਹਰ ਡਿਪਾਰਟਮੈਂਟ ਦੇ ਵਿੱਚ ਡਾਕਟਰ ਘਰਾਂ 'ਚ ਪ੍ਰੈਕਟਿਸ ਕਰਦੇ ਨੇ, ਲੱਖਾਂ ਰੁਪਈਆ ਤਨਖਾਹ ਲੈਣ ਦੇ ਬਾਵਜੂਦ ਕਰੋੜਾਂ ਰੁਪਈਆ ਮਹੀਨੇ ਦਾ ਘਰੇ ਕਮਾ ਰਹੇ ਨੇ।
ਜੀ
ਮਿਨਿਸਟਰ ਨੂੰ ਲਿਖ ਕੇ ਦੇਵਾਂਗੇ ਜਾਂ ਜਿੱਥੇ ਵੀ ਸਮਾਜਿਕ ਕੁਰੀਤੀਆਂ ਨੇ, ਨਵਾਂ ਰਿਵਾਜ ਚੱਲ ਗਿਆ ਵੀ ਤੁਸੀਂ ਲਿਖ ਕੇ ਦੇ ਦਿਓ। ਕੀ ਗੱਲ ਮੀਡੀਆ ਲਿਖ ਕੇ ਦਊਗੀ ਜਾਂ ਸਾਡਾ ਕੰਮ ਹੈ ਦਿਖਾਉਣਾ, ਉਹਨਾਂ ਨੂੰ ਅੱਖਾਂ ਖੋਲ੍ਹਣੀਆਂ, ਅਵੇਅਰ ਕਰਨਾ, ਕੰਮ ਤਾਂ ਉਹਨਾਂ ਨੇ ਕਰਨਾ।
ਉਹੀ ਗੱਲ ਮੈਂ ਕੀਤੀ ਜੀ। ਦੇਖੋ, ਜੇ ਮੀਡੀਆ ਹੀ ਪਾਰਟੀ ਬਣੇਗਾ ਤਾਂ ਫਿਰ ਮੀਡੀਆ ਤਾਂ ਆਪਣਾ ਕੰਮ ਹੀ ਨਹੀਂ ਕਰ ਸਕਦਾ, ਮੀਡੀਆ ਆਪਣਾ ਕੰਮ ਨਹੀਂ ਕਰ ਸਕਦਾ।
ਹਾਂ
ਸੋ ਕਿਉਂਕਿ ਜਦੋਂ ਆਪਾਂ ਨੇ ਇਨਫੋਰਮੇਸ਼ਨ ਦੇਤੀ ਤਾਂ ਉਸ ਮਹਿਕਮੇ ਦਾ ਕੰਮ ਹੈ ਆਪਦੇ ਪੱਧਰ ਦੇ ਉੱਤੇ ਉਹਦੀ ਤਫਤੀਸ਼ ਕਰਕੇ ਤੇ ਉਹਨਾਂ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਨ ਦਾ।
ਹਾਂ ਜੀ। ਅੱਜ ਦੀ ਜੇ ਗੱਲ ਕਰੀਏ, ਲਾਸਟ ਸਵਾਲ ਕਰਨ ਲੱਗੇ, ਆਬਾਦੀ ਵੱਧਦੀ ਜਾਂਦੀ ਆ, ਕਲੋਨੀਆਂ ਧੜਾ ਧੜ ਅਣਅਧਿਕਾਰਤ ਕੱਟੀਆਂ ਜਾਂਦੀਆਂ ਨੇ।
ਜੀ
ਬਿਲਡਰ ਨੇ ਜਿਹੜੇ, ਕਈ ਬਿਲਡਰ ਮਤਲਬ 90% 10% ਨੂੰ ਛੱਡ ਕੇ ਜਿਹੜੇ ਲੀਗਲੀ ਕੰਮ ਕਰ ਰਹੇ ਨੇ, ਨਜਾਇਜ਼ ਕੰਮ ਕਰਦੇ ਨੇ। ਜੀਰਕਪੁਰ ਵਰਗਾ ਸ਼ਹਿਰ ਲਾ ਲਓ, ਖਰੜ ਲਾ ਲਓ, ਲੁਧਿਆਣਾ, ਇਹਦੇ ਵਿੱਚ ਅਸੀਂ ਕਲੋਨੀਆਂ, ਅਣਅਧਿਕਾਰਤ ਕਲੋਨੀਆਂ ਦੇ ਐਪੀਸੋਡ ਚਲਾਏ, ਨਜਾਇਜ਼ ਬਿਲਡਿੰਗਾਂ ਖੜੀਆਂ ਹੋਣ ਦੇ ਐਪੀਸੋਡ ਚਲਾਏ, ਪਰ ਕਿਸੇ ਦੇ ਕੰਨ ਤੇ ਮੈਂ ਪਹਿਲੇ ਵੀ ਕਿਹਾ ਜੂੰ ਨਹੀਂ ਸਰਕਦੀ।
ਜੀ
ਇਹ ਸਿਰਫ ਘਾਟਾ ਸਾਨੂੰ ਜਾਂ ਤੁਹਾਨੂੰ ਨਹੀਂ, ਸਾਡੇ ਸਮਾਜ ਨੂੰ ਘਾਟਾ ਹੈ ਪੂਰੇ ਨੂੰ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਘਾਟਾ ਹੈ। ਜੇ ਬਿਲਡਿੰਗਾਂ ਖੜੀਆਂ ਹੋਈਆਂ ਜਾਣਗੀਆਂ, ਅਣਅਧਿਕਾਰਤ ਕਲੋਨੀਆਂ ਕੱਟੀਆਂ ਜਾਣਗੀਆਂ, ਨਾ ਗਾਹਾਂ ਸਾਡੇ ਜਿਹੜੀ ਖੇਤੀ ਪਿੱਛੇ ਅਸੀਂ ਲੜਦੇ ਫਿਰਦੇ ਹਾਂ ਸੈਂਟਰ ਦੇ ਨਾਲ, ਨਾ ਉਹ ਖੇਤੀ ਰਹਿਣੀ ਹੈ ਤੇ ਨਾ ਹੀ ਸਾਡਾ ਪਾਣੀ ਰਹਿਣਾ, ਫਿਰ ਆਪਾਂ ਕੀ ਕਰਾਂਗੇ?
ਮਕਬੂਲ ਜੀ, ਜਿਹੜੀ ਤੁਸੀਂ ਗੱਲ ਕਲੋਨੀਆਂ ਦੀ ਕੀਤੀ ਹੈ ਕਿ ਹਰੇਕ ਸਾਲ ਸੈਂਕੜੇ ਕਲੋਨੀਆਂ ਹਰੇਕ ਸ਼ਹਿਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹਜ਼ਾਰਾਂ ਕਲੋਨੀਆਂ ਹਰੇਕ ਸਾਲ ਕੱਟੀਆਂ ਜਾ ਰਹੀਆਂ ਨੇ ਅਣਅਧਿਕਾਰਤ, ਤਾਂ ਇੱਕ ਪਾਸੇ ਜੇਕਰ ਤੁਸੀਂ ਗੱਲ ਕਰੋ, ਸਰਕਾਰ ਹਰੇਕ ਸਾਲ ਆਪਣੇ ਫਸਲ ਦਾ ਅੰਕੜਾ ਦਿੰਦੀ ਹੈ ਵੀ ਕਣਕ ਦਾ ਜਾਂ ਝੋਨੇ ਦਾ, ਉਹ ਹਰੇਕ ਸਾਲ ਵੱਧਦਾ ਹੈਗਾ।
ਹੂੰ ਹਾਂ ਹੂੰ
ਹਰੇਕ ਸਾਲ ਵੀ ਤੁਸੀਂ ਪਿਛਲੇ 5 ਸਾਲਾਂ ਦਾ ਜਿਹੜਾ ਅੰਕੜਾ ਸਰਕਾਰ ਦਾ ਤੁਸੀਂ ਖੇਤੀਬਾੜੀ ਮਹਿਕਮੇ ਤੋਂ ਲੈ ਲਿਓ, ਤਾਂ ਤੁਸੀਂ ਉਹਨੂੰ ਦੇਖਿਓ ਵੀ ਹੁਣ 2024 ਚੱਲਦਾ, 2020 ਚ ਕਿੰਨੇ ਟਨ ਸੀਗਾ ਤੇ 21 ਚ ਉਦੋਂ ਵਧੂਗਾ, 22 ਚ ਵਧੂਗਾ। ਪਰ ਜੇਕਰ ਆਪਾਂ ਰਕਬੇ ਦੀ ਗੱਲ ਕਰੀਏ, ਕਿਉਂਕਿ ਕਲੋਨੀਆਂ ਬਿਲਡਿੰਗਾਂ ਬਣ ਰਹੀਆਂ ਨੇ, ਰਕਬਾ ਘਟੀ ਜਾਂਦਾ ਤੇ ਫਸਲ ਦਾ ਜਿਹੜਾ ਝਾੜ ਉਹ ਵਧੀ ਜਾਂਦਾ।
ਹੂੰ
ਤਾਂ ਤੁਸੀਂ ਦੇਖੋ ਵੀ ਇਹ ਵੀ ਇੱਕ ਬਹੁਤ ਵੱਡੀ ਚਿੰਤਾ ਵਾਲੀ ਗੱਲ ਹੈ ਵੀ ਉਹ ਜ਼ਮੀਨ ਤਾਂ ਸਾਡੇ ਘਟ ਰਹੀ ਹੈ ਤੇ ਸਰਕਾਰ ਅੰਕੜੇ ਦੇ ਰਹੀ ਹੈ ਕਿ ਸਾਡਾ ਇਸ ਵਾਰ ਇੰਨਾ ਝਾੜ ਵੱਧ ਗਿਆ ਪਿਛਲੇ ਸਾਲ ਨਾਲੋਂ।
ਹੂੰ
ਜ਼ਮੀਨ ਤਾਂ ਹਜ਼ਾਰਾਂ ਏਕੜ ਘਟ ਜਾਂਦੀ ਹੈ ਹਰੇਕ ਸਾਲ।
ਇਹ ਫਿਰ ਉਦਾਂ ਹੀ ਹੈ ਨਾ, ਜਿਵੇਂ ਦੁੱਧ ਸਾਡੇ ਕੋਈ ਮਤਲਬ 1000 ਟਨ ਪੈਦਾ ਹੁੰਦਾ, ਲੱਗਦਾ 5000 ਟਨ ਹੈ, ਤਾਂ ਉਹ ਸਾਰਾ ਕੁਝ ਕਾਗਜ਼ਾਂ 'ਚ ਤਿਆਰ ਹੁੰਦਾ, ਨਕਲੀ ਸਾਰਾ ਕੁਝ ਖਾਣ ਪੀਣ ਨੂੰ ਤਿਆਰ ਹੋ ਰਿਹਾ।
ਜੀ
ਸਾਡੀ ਖਾਦ ਖੁਰਾਕ ਸਭ ਨਕਲੀ ਬਣ ਰਹੀ ਹੈ। ਕਈ ਜਗ੍ਹਾ ਤਾਂ ਪਸ਼ੂਆਂ ਦਾ ਜਿਹੜਾ ਖਲ ਫੀਡ ਹੈ, ਇਹ ਵੀ ਨਕਲੀ ਤਿਆਰ ਹੋਣ ਲੱਗ ਗਿਆ। ਸਾਡੇ ਪਸ਼ੂ ਵੀ ਬਾਂਝ ਹੋਣ ਲੱਗ ਗਏ ਜਨਾਨੀਆਂ ਵਾਂਗ। ਜਿਵੇਂ ਜਨਾਨੀਆਂ ਅੱਜ ਕੱਲ੍ਹ ਕੁੜੀਆਂ ਵਿਚਾਰੀਆਂ ਬੱਚੇ ਪੈਦਾ ਕਰਨ ਤੋਂ ਅਸਮਰੱਥ ਹੋ ਰਹੀਆਂ ਨੇ ਨਾ, ਇਸੇ ਤਰ੍ਹਾਂ ਸਾਡੇ ਪਸ਼ੂ ਵੀ ਹੋ ਰਹੇ ਨੇ।
ਜੀ ਜੀ
ਇਹ ਤਾਂ ਬਹੁਤ ਗੰਭੀਰ ਵਿਸ਼ੇ ਨੇ।
ਜੀ।
ਅੱਜ ਦਾ ਵਿਸ਼ਾ ਜਿਹੜਾ ਉਹ ਇਹੀ ਹੈ ਵੀ ਸਾਡੀ ਐਨਵਾਇਰਮੈਂਟ ਨੂੰ ਅਸੀਂ ਖਤਮ ਕਰੀਏ। ਲਾਸਟ 'ਚ ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਮਕਬੂਲ ਜੀ, ਜੋ ਵੀ ਸੰਬੰਧਿਤ ਮਹਿਕਮੇ ਨੇ, ਚਾਹੇ ਉਹ ਜੰਗਲਾਤ ਮਹਿਕਮਾ ਹੈ ਜਾਂ ਜਿਹੜੇ ਵਾਟਰ ਰਿਸੋਰਸ ਵਾਲੇ ਮਹਿਕਮੇ ਨੇ, ਉਹ ਜੇਕਰ ਆਪਣੀ ਡਿਊਟੀ ਨੂੰ ਤਨਦੇਹੀ ਵੀ ਆਪਦੀ ਜ਼ਿੰਮੇਵਾਰੀ ਨੂੰ ਸਮਝਣ ਵੀ ਅਸੀਂ ਵੱਧ ਤੋਂ ਵੱਧ ਬੂਟੇ ਲਾਈਏ ਤੇ ਪਾਣੀ ਦੀ ਵੇਸਟੇਜ ਨਾ ਕਰੀਏ।
ਹੂੰ ਹੂੰ ਹਾਂ
ਹੁਣ ਘਰਾਂ ਦੇ ਵਿੱਚ ਮੋਟਰਾਂ ਚੱਲਦੀਆਂ ਰਹਿੰਦੀਆਂ ਨੇ ਤੇ ਟੈਂਕੀ ਓਵਰਫਲੋ ਹੋਈ ਜਾਂਦੀ ਹੈ, ਤਾਂ ਸਾਨੂੰ ਸਾਰਿਆਂ ਨੂੰ ਹੀ ਇਸ ਚੀਜ਼ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ, ਤਾਂ ਹੀ ਜਿਹੜੀ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੇਗੀਆਂ ਉਹ ਬਚ ਜਾਣਗੀਆਂ।
ਹੂੰ ਜੀ, ਦੁਬਾਰਾ ਫੇਰ ਗੱਲਬਾਤ ਕਰਾਂਗੇ, ਉਦੋਂ ਤੱਕ ਸ਼ੁਕਰੀਆ ਸ਼ਾਜਰੀ ਸਾਹਿਬ,
thank you ਜੀ, thank you ਜੀ ਮਕਬੂਲ ਜੀ, thank you.
ਧੰਨਵਾਦ। ਅਹਿਮ ਵਿਸ਼ਾ ਸੀਗਾ ਅੱਜ ਐਨਵਾਇਰਮੈਂਟ, ਵਾਤਾਵਰਨ ਦਾ, ਵੀ ਅੱਜ ਹਾਲਾਤ ਕੀ ਹੋਏ ਪਏ ਨੇ। ਆਪਾਂ ਏਸੀਆਂ 'ਚ ਬੈਠੇ ਹਾਂ ਤਾਂ ਵੀ ਗਰਮੀ ਚ ਆਉਂਦੀ ਹੈ। ਇਹਦੇ ਜ਼ਿੰਮੇਵਾਰ ਅਸੀਂ ਹਾਂ, ਸਾਡੇ ਲੋਕ ਨੇ। ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਪਾਣੀ ਨੂੰ ਵੀ ਤਰਸੂਗੀ ਤੇ ਸਾਡੇ ਆਪਾਂ ਖੁਦ ਜਵਾਨੀ ਨੂੰ ਤਰਸਾਂਗੇ। ਸਾਡੀ ਜਵਾਨੀ ਹੈ ਜਿਹੜੀ ਬਾਹਰ ਭੱਜ ਰਹੀ ਹੈ, ਜਿਹੜੇ ਇੱਥੇ ਰਹਿ ਗਏ ਉਹ ਨਸ਼ਿਆਂ ਦੇ ਉੱਤੇ ਕਿਵੇਂ ਬਰਬਾਦ ਹੋ ਰਹੇ ਨੇ, ਇਹ ਕਿਸੇ ਤੋਂ ਛੁਪਿਆ ਨਹੀਂ ਹੋਇਆ। ਜੇ ਐਨਵਾਇਰਮੈਂਟ ਦੀ ਗੱਲ ਕਰਦੇ ਹਾਂ, ਅੱਗ ਪੈ ਰਹੀ ਹੈ, 50 ਡਿਗਰੀ ਦੇ ਕਰੀਬ ਤਾਂ ਸਾਡਾ ਤਾਪਮਾਨ ਪਹੁੰਚ ਗਿਆ। ਜਿਹੜੀ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ, ਬੂਟੇ ਲਾਉਂਦੀਆਂ ਨੇ, ਸੇਵਾ ਕਰਦੀਆਂ ਨੇ ਕਿਤੇ ਨਾ ਕਿਤੇ, ਪਰ ਸਾਡਾ ਜਿਹੜਾ ਸਰਕਾਰੀ ਵਿਭਾਗ ਹੈ, ਵਣ ਵਿਭਾਗ ਹੈ, ਉਹਦੇ ਮੰਤਰੀ ਪਿਛਲੇ ਦਿਨੀ ਆਪਾਂ ਸਾਰੇ ਜਾਣੂ ਹੈ ਵੀ ਕਿਸ ਤਰ੍ਹਾਂ ਵਣਾਂ ਨੂੰ ਵੱਢਦੇ ਰਹੇ। ਹੋਰ ਵੀ ਉਹਦਾ ਮਹਿਕਮਾ ਸੀਗਾ, ਬੱਚਿਆਂ ਦਾ ਵਜ਼ੀਫਾ ਤੱਕ ਖਾ ਗਏ, ਤੇ ਉਹ ਲੋਕਾਂ ਨੂੰ ਫੇਰ ਅਸੀਂ ਜਿਤਾਉਣ ਤੱਕ ਜਾਂਦੇ ਹਾਂ। ਤੇ ਇਸੇ ਤਰ੍ਹਾਂ ਵਣ ਵਿਭਾਗ ਦੇ ਅਧਿਕਾਰੀ ਨੇ ਜਿਹੜਿਆਂ ਦੇ ਕੰਨ ਤੇ ਜੂੰ ਸਰਕਦੀ ਨਹੀਂ। ਅੱਜ ਕਿੰਨੀ ਵਾਰੀ ਮੈਨੂੰ ਇਹ ਗੱਲ ਕਹਿਣੀ ਪੈ ਗਈ ਹੈ। ਕਿਉਂ ਕਹਿ ਰਹੇ ਹਾਂ? ਕਿਉਂਕਿ ਜੇ ਅਸੀਂ ਕੋਈ ਜਾਣਕਾਰੀ ਦਿੰਦੇ ਹਾਂ ਵੀ ਤੁਹਾਡੇ ਦਰਖਤ ਵੱਢੇ ਗਏ, ਤਾਂ ਉਹ ਪਹਿਲਾਂ ਹੀ ਉੱਥੇ ਮਿਲੀ ਭੁਗਤ ਹੁੰਦੀ ਹੈ। ਜੇ ਕਿਸੇ ਨੇ ਰਸਤਾ ਕੱਢਣਾ, ਚੰਗੇ ਦਰਖਤ ਰੋਡ ਤੇ ਲੱਗੇ ਹੋਏ ਨੇ ਤਾਂ ਉਹ ਵੀ ਵੱਢ ਦਿੰਦੇ ਆ। ਪਰ ਕਿਤੇ ਨਾ ਕਿਤੇ ਕਹਿੰਦੇ ਨੇ ਵੀ ਜੇ ਹਰਾ ਭਰਿਆ ਦਰਖਤ ਵੱਢਿਆ ਜਾਂਦਾ ਹੈ, ਕਾਨੂੰਨ ਦੇ ਮੁਤਾਬਕ 307 ਧਾਰਾ ਲੱਗਦੀ ਹੈ, ਪਰ ਕਿਸੇ ਨੂੰ ਕਾਨੂੰਨ ਦਾ ਕੋਈ ਡਰ ਹੈ ਨਹੀਂ। ਤੇ ਇਸ ਲਈ ਇਹ ਸਿਰਫ ਤੇ ਸਿਰਫ ਅਸੀਂ ਕਮਾਈ ਦੇ ਪਿੱਛੇ ਪਏ ਹੋਏ ਹਾਂ। ਪਰ ਉਹ ਕਮਾਈ ਨੂੰ ਅਸੀਂ ਕੀ ਕਰਾਂਗੇ ਜੇ ਸਾਡਾ ਆਉਣ ਵਾਲਾ ਭਵਿੱਖ ਹੀ ਨਾ ਬਚਿਆ? ਤੇ ਇਸ ਕਰਕੇ ਸੋਚਣ ਦੀ ਲੋੜ ਹੈ, ਸਰਕਾਰਾਂ ਨੂੰ ਪਹਿਲ ਕਦਮੀ ਕਰਨੀ ਪਊਗੀ, ਅਸੀਂ ਲੋਕ ਨਾਲ ਹੈ, ਸਾਡੇ ਲੋਕਾਂ ਨੂੰ ਪਹਿਲ ਕਦਮੀ ਕਰਨੀ ਪਊਗੀ। ਹਰ ਸੂਏ ਦੇ ਉੱਤੇ ਜਿਹੜੇ ਇੱਥੇ ਨੂੰ ਪਾਣੀ ਚੱਲਦਾ ਸੀ, ਉਹਦੇ ਆਲੇ ਦੁਆਲੇ 20-20 30-30 ਫੁੱਟ ਜਗ੍ਹਾ ਸੀ ਜਿੱਥੇ ਦਰਖਤ ਖੜੇ ਹੁੰਦੇ ਸੀ, ਉਹ ਸਾਰੇ ਦੇ ਸਾਰੇ ਵੱਢ ਕੇ ਲੋਕਾਂ ਨੇ ਖਾ ਲਿਆ, ਜ਼ਮੀਨਾਂ ਤੇ ਕਬਜ਼ੇ ਕਰ ਲਏ, ਜੰਗਲਾਤ ਦੀਆਂ ਜ਼ਮੀਨਾਂ ਘੇਰੀਆਂ ਹੋਈਆਂ ਨੇ। ਕਿਤੇ ਤਾਂ ਲੋਕ ਆਪਣੀਆਂ ਜਗ੍ਹਾ ਦੇ ਉੱਤੇ ਵੀ ਜੰਗਲ ਲਾਉਂਦੇ ਸੀ, ਬਾਗ ਲਾਉਂਦੇ ਸੀ, ਦਰਖਤ ਲਾਉਂਦੇ ਸੀ। ਹੁਣ ਜਿੱਥੇ ਸਰਕਾਰੀ ਜਗ੍ਹਾ, ਜਗ੍ਹਾ ਵੀ ਹੜੱਪ ਲਈ, ਦਰਖਤ ਵੀ ਹੜੱਪ ਲਏ, ਤੇ ਉਸੇ ਦਾ ਸਾਰਾ ਕੁਛ ਨਤੀਜਾ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਹੋਰ ਅਹਿਮ ਵਿਸ਼ੇ ਤੇ ਗੱਲਬਾਤ ਕਰਾਂਗੇ, ਉਦੋਂ ਤੱਕ ਦਿਓ ਆਗਿਆ, ਸਤਿ ਸ੍ਰੀ ਅਕਾਲ।